ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸ ਦਿਆਂ। ਕੱਲ ਇੱਕ ਭੈਣ ਦਾ ਬਹੁਤ ਸੋਹਣਾ ਕਮੈਂਟ ਆਇਆ ਮੈਨੂੰ, ਕਹਿੰਦੀ ਬਾਈ ਤੁਸੀਂ ਆਪਦੀ ਪਿੰਡ ਬਾਰੇ ਦੱਸ ਦਿਓ, ਆਪਣਾ ਨਾਮ ਜ਼ਰੂਰ ਦੱਸਿਆ ਕਰੋ। ਮੇਰਾ ਜਿਹੜਾ ਨਾਮ ਆ ਉਹ ਗੁਰਬਖਸ਼ੀਸ਼ ਸਿੰਘ ਹੈਗਾ। ਲੰਮਾ ਬਹੁਤ ਹੋ ਜਾਂਦਾ ਸੀ, ਉਹ ਮੈਂ ਦੱਸਦਾ ਨਹੀਂ ਸੀਗਾ। ਗੁਰਬਖਸ਼ੀਸ਼ ਸਿੰਘ, ਠੀਕ ਹੈ। ਕੱਚਾ ਨਾਮ ਜਿਹੜਾ ਮੇਰਾ ਉਹ ਗੋਰਾ ਟੇਲਰ ਕਹਿੰਦੇ। ਆਮ ਜੇ ਕਿਸੇ ਭੈਣ ਨੇ ਆਉਣਾ ਸਾਡੇ ਕੋਲੇ ਹਨਾ, ਜਾਂ ਕਿਸੇ ਭਰਾ ਨੇ, ਤਾਂ ਉਹ ਗੋਰਾ ਕਹਿ ਕੇ ਵੀ ਤੁਸੀਂ ਆ ਸਕਦੇ ਹੋ ਸਿਵੀਆਂ ਪਿੰਡ ਦੇ ਵਿੱਚ ਆ ਕੇ ਵੀ ਗੋਰੇ ਟੇਲਰ ਕੋਲੇ ਅਸੀਂ ਜਾਣਾਗਾ। ਗੁਰਬਖਸ਼ੀਸ਼ ਤੁਹਾਡੇ ਨਹੀਂ ਤਾਂ ਲਿਆ ਜਾਣਾਗਾ ਹਨਾ। ਲੰਮਾ ਨਾਮ ਹੋਣ ਕਰਕੇ ਲਿਖਣ ਦੇ ਵਿੱਚ ਵੀ ਦਿੱਕਤ ਆਉਂਦੀ ਆ ਤੇ ਮੈਨੂੰ ਆਪ ਨੂੰ ਖੁਦ ਨੂੰ ਦਿੱਕਤ ਆ ਜਾਂਦੀ ਹੈ ਇੰਨਾ ਲੰਮਾ ਨਾਮ ਹੋਣ ਕਰਕੇ ਹਨਾ। ਤਾਂ ਆਜੋ ਆਪਾਂ ਦੱਸਾਂਗੇ ਵੀ ਜਿਹੜਾ ਮੇਰਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ ਦਾ ਮੈਂ ਰਹਿਣ ਵਾਲਾ, ਪੰਜਾਬ ਦੇ ਵਿੱਚ ਹੀ ਪੈ ਜਾਂਦਾ ਇਹ। ਤਾਂ ਜੇ ਕਿਸੇ ਭੈਣ ਭਰਾ ਨੇ ਆਪਣੇ ਤੋਂ ਵੀ ਕੰਮ ਕੋਈ ਕਰਵਾਉਣਾ ਨਾ ਕੱਪੜੇ ਲੀੜੇ ਦਾ, ਆਪਣੇ ਕੋਲੇ ਕੱਪੜਾ ਵੀ ਹੁੰਦਾ ਹੈਗਾ, ਇੱਥੋਂ ਲੈ ਕੇ ਵੀ ਸਿਲਾਈ ਕਰਾ ਸਕਦੇ ਹੋ। ਬਹੁਤ ਸੋਹਣੇ ਸੋਹਣੇ ਕੱਪੜੇ ਆਉਂਦੇ ਰਹਿੰਦੇ ਆਪਣੇ ਕੋਲੇ ਹਫਤੇ ਹਫਤੇ ਬਾਅਦ, ਦਸ ਦਸ ਦਿਨਾਂ ਬਾਅਦ, ਕੁੜਤੇ ਪਜਾਮਿਆਂ ਦੇ, ਪੈਂਟਾਂ ਸ਼ਰਟਾਂ ਦੇ ਹਨਾ। ਤਾਂ ਫੋਨ ਕਰਕੇ ਆਉਣਾ ਜੇ ਕਿਸੇ ਭਰਾ ਨੇ ਵੀ ਆਉਣਾ ਦੂਰ ਨੇੜੇ ਹਨਾ। ਜਿਵੇਂ ਹੁਣ ਗਰਮੀ ਆ ਗਈ, ਗਰਮੀਆਂ 'ਚ ਪਾਉਣ ਵਾਲੇ ਰੰਗਦਾਰ ਸੂਟ ਘਰ 'ਚ ਪਾਉਣ ਵਾਲੇ ਨਾਰਮਲ ਰੇਂਜ 'ਚ ਹੁੰਦੇ ਆ, ਪੰਜ ਸੌ ਛੇ ਸੌ ਦੀ ਰੇਂਜ 'ਚ, ਜਿਨ੍ਹਾਂ ਤੇ ਬੁਰ ਵਗੈਰਾ ਨਹੀਂ ਆਉਂਦਾ ਗਾ। ਤਾਂ ਜਿਹੜਾ ਅੱਜ ਆਪਾਂ ਨੇ ਟੌਪਿਕ ਲੈ ਕੇ ਆਏ ਆ ਉਹ ਪਟਿਆਲਾ ਸ਼ਾਹੀ ਸਲਵਾਰ ਦਾ। ਅੱਜ ਕਿਸੇ ਭੈਣ ਦਾ ਸ਼ਾਇਦ ਫੋਨ ਆਇਆ ਸੀ ਮੇਰਾ ਖਿਆਲ, ਉਹ ਕਹਿੰਦੇ ਬਾਈ ਤੁਸੀਂ ਪਟਿਆਲਾ ਸ਼ਾਹੀ ਸਲਵਾਰ ਦੀ ਵੀਡੀਓ ਜ਼ਰੂਰ ਪਾਇਓ। ਤਾਂ ਆਪਣੇ ਕੋਲੇ ਕੱਲ੍ਹ ਵਾਲਾ ਸੂਟ ਜਿਹੜਾ ਰਹਿ ਗਿਆ ਸੀ ਹਨਾ, ਕਮੀਜ਼ ਆਪਾਂ ਕੱਟਤੀ ਸੀਗੀ, ਸਲਵਾਰ ਦੀ ਵੀਡੀਓ ਕੱਲ੍ਹ ਮੇਰੀ ਉਂਗਲ ਦੇ ਵਿੱਚ ਜ਼ਿਆਦਾ ਦਰਦ ਹੁੰਦਾ ਸੀ, ਫਿਰ ਆਪਾਂ ਸਲਵਾਰ ਛੱਡਤੀ ਸੀ। ਮੈਂ ਸੋਚਿਆ ਚਲੋ ਆਪਾਂ ਕੱਲ੍ਹ ਸਲਵਾਰ ਦੀ ਵੀਡੀਓ ਪਾਵਾਂਗੇ ਤੇ ਨਾਲ ਨਾਲ ਆਪਾਂ ਇਹਦੀ ਵੀਡੀਓ ਬਣਾਵਾਂਗੇ, ਨਾਲ ਨਾਲ ਆਪਣੀ ਸਲਵਾਰ ਕੱਟੀ ਜਾਊਗੀ। ਤਾਂ ਬਾਕੀ ਥੋੜੀ ਸਪੋਰਟ ਜ਼ਰੂਰ ਕਰਿਆ ਕਰੋ, ਜਿਹੜੇ ਭਰਾ ਜਾਂ ਭੈਣਾਂ ਨਵੇਂ ਆ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਉਹਦੇ ਨਾਲ ਮੈਂ ਵੀ ਮੋਟੀਵੇਟ ਹੁੰਦਾ ਰਹਿਣਾ, ਤਾਂ ਆਪਣਾ ਚੈਨਲ ਵੀ ਥੋੜੀ ਗਰੋਥ ਕਰੂਗਾ। ਆਜੋ ਪਹਿਲਾਂ ਆਪਾਂ ਕੱਪੜਾ ਮਿਣਾਂਗੇ, ਇੱਥੋਂ ਖੋਲ ਲੈਣਾ ਕੱਪੜੇ ਵਾਸਤੇ, ਠੀਕ ਆ। ਆਪਣੇ ਕੋਲ ਕੱਪੜਾ ਕਿੰਨਾ, ਸਭ ਤੋਂ ਪਹਿਲਾਂ ਆਪਾਂ ਨੇ ਇਹੀ ਚੈੱਕ ਕਰਨਾ ਗਾ, ਸਭ ਤੋਂ ਜਿਹੜੀ ਜ਼ਰੂਰੀ ਚੀਜ਼ ਆ। ਕਈ ਭੈਣਾਂ ਦੇ ਕਮੈਂਟ ਆਉਂਦੇ ਆ ਬਾਈ ਵੀ ਤੁਸੀਂ ਘੱਟ ਕੱਪੜੇ ਵਿੱਚੋਂ ਸਲਵਾਰ ਕੱਟਣੀ ਦੱਸੋ, ਉਹ ਚੀਜ਼ ਮੈਨੂੰ ਲੱਗਦਾ ਆਪਣੇ ਉਹੀ ਆ ਗਈ ਅੱਜ ਸੇਮ ਹੀ। ਮੈਂ ਕੱਪੜਾ ਖੋਲ ਕੇ ਹੁਣੀ ਦੇਖਿਆ ਗਾ ਇਹ ਵੀ ਕਿੰਨਾ ਕੱਪੜਾ, ਆਪਾਂ ਉਹ ਦੇਖਾਂਗੇ ਨਾਲ ਨਾਲ। ਹਲੋ, ਆਪਣੇ ਕੋਲੇ ਜਿਹੜੇ ਕੱਪੜਾ ਭੈਣੋ ਇਹ ਢਾਈ ਮੀਟਰ ਆਗਾ। ਕਈ ਵਾਰੀ ਆਪਾਂ ਨੂੰ ਸਲਵਾਰ ਘਰੇ ਕੱਟਣੀ ਪੈ ਜਾਂਦੀ ਆ, ਤਾਂ ਢਾਈ ਮੀਟਰ ਕੱਪੜਾ ਦੇਖੋ ਇੱਕ ਸੌ ਪੱਚੀ ਤੇ ਢਾਈ ਮੀਟਰ ਹੋ ਜਾਂਦਾ। ਜੇ ਕਿਸੇ ਭੈਣ ਨੂੰ ਕਈ ਵਾਰੀ ਨਹੀਂ ਕੱਪੜਾ ਮਿਲਣਾ ਆਉਂਦਾ ਹੁੰਦਾ, ਉਹਨਾਂ ਵਾਸਤੇ ਵਧੀਆ ਤਰੀਕਾ ਦੇਖੋ, ਇੱਥੇ ਹੋ ਗਿਆ ਸੌ ਮੀਟਰ, ਇੱਕ ਸੌ ਪੱਚੀ ਤੇ ਹੋ ਗਿਆ ਸਵਾ ਮੀਟਰ, ਇੱਕ ਸੌ ਪੱਚੀ ਗੁਣਾ ਇੱਕ ਸੌ ਪੱਚੀ, ਟੋਟਲ ਕੱਪੜਾ ਕਿੰਨਾ ਹੋ ਗਿਆ ਆਪਣੇ ਕੋਲ ਢਾਈ ਮੀਟਰ। ਹੁਣ ਆਪਾਂ ਇਹਨੂੰ ਕਿਵੇਂ ਕੱਟਣਾ, ਕਿਵੇਂ ਬਿਉਂਤ ਕੇ ਫਿਰ ਕੱਟਾਂਗੇ। ਸਭ ਤੋਂ ਪਹਿਲਾਂ ਆਪਾਂ ਪ੍ਰੈਸ ਗਰਮ ਲਾਵਾਂਗੇ, ਕਿਉਂਕਿ ਆਪਾਂ ਨੂੰ ਵਾਰੀ-ਵਾਰੀ ਲੋੜ ਪੈਂਦੀ ਹੈ ਪ੍ਰੈਸ ਦੀ ਕੋਈ ਵੀ ਕੱਪੜਾ ਕੱਟਣ ਵੇਲੇ।
ਆਹ ਲਓ, ਪ੍ਰੈਸ ਆਪਾਂ ਨੇ ਗਰਮ ਲਾਤੀ। ਬਾਕੀ ਜੇ ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਉਵੇਂ ਦਾ ਕਮੈਂਟ ਕਰ ਦਿਆ ਕਰੋ ਭੈਣ ਬਣ ਕੇ, ਤਾਂ ਕਿ ਮੈਨੂੰ ਪਤਾ ਲੱਗੇ ਤੁਹਾਨੂੰ ਆਹ ਚੀਜ਼ ਦੀ ਦਿੱਕਤ ਆਉਂਦੀ ਹੈ। ਕਿਉਂ ਆਪਾਂ ਜਿਹੜਾ ਚੈਨਲ ਇਹ ਬਣਾਇਆ ਤੁਹਾਡੀ ਸਹੂਲਤ ਵਾਸਤੇ ਬਣਾਇਆ, ਕਈ ਭੈਣਾਂ ਨੂੰ ਘਰੇ ਬੈਠੇ ਬੈਠੇ ਕਿ ਜਾਚ ਆ ਜਾਏ ਕੰਮ ਕਰਨ ਦੀ, ਹਨਾ, ਜਾਂ ਕੰਮ ਆਉਂਦਾ ਮਾੜੀਆਂ ਮੋਟੀਆਂ ਦਿੱਕਤਾਂ ਆਉਂਦੀਆਂ, ਉਹ ਪਰੇਸ਼ਾਨੀਆਂ ਦੂਰ ਹੋ ਜਾਣ। ਤਾਂ ਪਹਿਲਾਂ ਆਪਣਾ ਇਹਨਾਂ ਦਾ ਨਾਪ ਕੱਢਣਾ ਸੀ ਆਪਾਂ, ਮੈਂ ਭੁੱਲ ਗਿਆ ਨਾਪ ਲਾਉਣਾ। ਤਾਂ ਸਭ ਤੋਂ ਪਹਿਲਾਂ ਆਪਾਂ ਇਹਨਾਂ ਦਾ ਨਾਪ ਲਾਵਾਂਗੇ। ਕੱਲ ਜਿਹੜਾ ਸੂਟ ਆਪਾਂ ਕੱਟ ਰਹੇ ਸੀਗੇ, ਆਹ ਲਓ, ਤੇਰਾਂ ਸੌ ਸੱਠ ਨੰਬਰ ਤੇ ਨਾਪ ਸੀਗਾ। ਇਸ ਤਰ੍ਹਾਂ ਪੂਰਾ ਫਾਇਦਾ ਹੋ ਜਾਂਦਾ ਆਪਾਂ ਨੂੰ। ਜਿਹੜੀ ਲੰਬਾਈ ਹੈ ਇਹਨਾਂ ਦੀ ਉਹ ਹੈਗੀ ਛੱਤੀ ਇੰਚ ਸਲਵਾਰ ਦੀ, ਬੈਲਟ ਸਾਢੇ ਤੇਈ ਆ ਤੇ ਮੂਹਰੀ ਚੌਦਾਂ। ਇਹ ਜਿਹੜੀ ਸਲਵਾਰ ਦੀ ਲੰਬਾਈ ਆ ਇਹ ਪੂਰੀ ਤਿਆਰ ਆ, ਸਣੇ ਬੈਲਟ ਦੇ ਸਮੇਤ ਬੈਲਟ ਤੇ ਤਿਆਰ ਆ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਵੀ ਜਿਹੜਾ ਆਪਣਾ ਇਹ ਨਾਪ ਹੁੰਦਾ ਇਹ ਸਾਰਾ ਤਿਆਰ ਨਾਪ ਹੁੰਦਾ, ਹਨਾ। ਤਾਂ ਆਜੋ ਆਪਾਂ ਇਹਨੂੰ ਦੇਖਦੇ ਹਾਂ ਪਿਉਂਤ ਕੇ ਵੀ ਆਪਾਂ ਇਹਨੂੰ ਕਿਵੇਂ ਕੱਟਾਂਗੇ। ਜੇ ਇਹ ਕੱਪੜਾ ਆਪਣਾ ਤਿੰਨ ਮੀਟਰ ਹੁੰਦਾ ਫਿਰ ਮੈਂ ਇਹਦੀ ਆਹ ਕਾਟ ਕੱਟਣੀ ਸੀਗੀ, ਜਿਵੇਂ ਹੁਣ ਮੈਂ ਤੁਹਾਨੂੰ ਦਿਖਾਊਂਗਾ ਕੱਟ ਨਿਸ਼ਾਨ ਲਗਾ ਕੇ, ਹਨਾ। ਆਪਾਂ ਕੱਟਦੇ ਨਹੀਂ, ਪਹਿਲਾਂ ਬਿਉਂਤਾਂਗੇ ਕੱਪੜੇ ਨੂੰ ਵੀ ਆਪਾਂ ਕਿਹੜੀ ਕਾਟ ਕੱਟੀਏ ਇਹਦੀ, ਹਨਾ। ਆ ਲਓ, ਆਪਾਂ ਛੇ ਇੰਚ ਫੀਤਾ ਉੱਪਰ ਕੱਢ ਲਿਆ, ਛੱਤੀ ਦੇ ਤਿੰਨ ਉਨਤਾਲੀ, ਆਹ ਲਾ ਲਿਆ ਆਪਾਂ ਉਨਤਾਲੀ ਇੰਚ ਤੇ ਨਿਸ਼ਾਨ। ਸਾਰਾ ਕੱਪੜਾ ਆਪਾਂ ਨੇ ਮੋੜ ਕੇ ਦੇਖਣਾ ਵੀ ਕਿੰਨਾ ਆਪਣੇ ਕੋਲੇ। ਆ ਲਓ, ਇੱਥੋਂ ਇਸ ਤਰ੍ਹਾਂ ਢਾਈ ਮੀਟਰ ਦੇ ਵਿੱਚੋਂ ਕਈ ਵਾਰੀ ਆਪਾਂ ਨੂੰ ਸਲਵਾਰ ਕੱਟਣੀ ਪੈ ਜਾਂਦੀ ਹੈ ਤੇ ਦਿੱਕਤ ਨਾ ਆਵੇ, ਹਨਾ। ਪੂਰਾ ਧਿਆਨ ਦੇ ਨਾਲ ਵੀਡੀਓ ਨੂੰ ਦੇਖਣਾ ਐਂਡ ਤੱਕ। ਹਲੋ, ਹੁਣ ਆਪਾਂ ਛੇ ਇੰਚ ਫੀਤਾ ਦੁਬਾਰੇ ਕੱਢਿਆ ਬੈਲਟ ਦਾ ਉੱਪਰ, ਆ ਘਟ ਗਿਆ, ਸਾਢੇ ਅਠੱਤੀ ਰਹਿ ਗਿਆ। ਆਪਾਂ ਨੂੰ ਚਾਹੀਦਾ ਸੀਗਾ ਸਾਢੇ ਉਨਤਾਲੀ ਚਾਹੀਦਾ ਸੀਗਾ। ਬਾਕੀ ਜਿਹੜਾ ਆਪਾਂ ਦੋ ਢਾਈ ਇੰਚ ਵੱਧ ਰੱਖਦੇ ਆ ਵੱਖਰਾ, ਹਨਾ, ਉਹ ਅੱਡ ਚਾਹੀਦਾ। ਹੁਣ ਆਪਾਂ ਇਹਨੂੰ ਕੀ ਕਰਾਂਗੇ, ਸਾਰਾ ਕੱਪੜਾ ਹੀ ਦੂਹਰਾ ਕਰ ਲਾਂਗੇ ਇਸ ਤਰ੍ਹਾਂ ਸਾਰਾ ਕੱਪੜਾ ਦੂਹਰਾ ਕਰਕੇ ਇੱਥੇ ਵਿਛਾ ਲਿਆ। ਸਭ ਤੋਂ ਪਹਿਲਾਂ ਆਪਾਂ ਇਹਦੀ ਕੰਨੀ ਕੱਢਾਂਗੇ। ਇਧਰਲਾ ਪਾਸਾ ਆਪਾਂ ਇੱਕੋ ਜਿਹਾ ਕਰਕੇ ਬਾਅਦ ਘੱਟ ਤੁਹਾਡੇ ਵਾਲੇ ਪਾਸੇ ਕੱਢ ਦੇਂਗੇ। ਇੱਧਰ ਕੰਨੀ ਆਪਾਂ ਲਾਜ਼ਮੀ ਕੱਟਣੀ ਆ, ਮੈਂ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ, ਸਲਵਾਰ ਦੇ ਵਿੱਚੋਂ ਭਾਵੇਂ ਕੁੜਤੀ ਦੇ ਵਿੱਚੋਂ, ਠੀਕ ਆ, ਕੰਨੀ ਲਾਜ਼ਮੀ ਕੱਢਿਆ ਕਰੋ। ਇਹ ਖਿੱਚ ਮਾਰਦੀ ਨਾਲ ਤਾਂ ਹਨਾ, ਨਾਲੇ ਕਈ ਵਾਰੀ ਨੰਬਰ ਜੇ ਬਾਹਰ ਦਿਸਣ ਲੱਗੇ ਨੇ ਉਹ ਭੈੜੇ ਲੱਗਦੇ। ਅੱਜ ਆਪਾਂ ਢਾਈ ਮੀਟਰ ਕੱਪੜੇ 'ਚ ਸਲਵਾਰ ਮੈਨੂੰ ਲੱਗਦਾ ਪਹਿਲੀ ਵਾਰੀ ਕੱਟ ਰਹੇ ਹਾਂ ਹਨਾ, ਪਹਿਲਾਂ ਤਿੰਨ ਮੀਟਰ ਜਾਂ ਦੋ ਸੱਤਰ 'ਚੋਂ ਤਾਂ ਕੱਟੀਆਂ ਬਹੁਤ ਸਲਵਾਰਾਂ। ਬਾਕੀ ਜਿਹੜੀਆਂ ਭੈਣਾਂ ਨੂੰ ਕੋਈ ਜ਼ਿਆਦਾ ਸਮੱਸਿਆ ਆਉਂਦੀ ਹੈ, ਉਹਨਾਂ ਨੇ ਫੋਨ ਵਗੈਰਾ ਜੇ ਕੋਈ ਕਰਨਾ ਨਾ, ਅੱਠ ਵਜੇ ਤੋਂ ਬਾਅਦ ਫੋਨ ਕਰਿਆ ਕਰੋ ਭੈਣ ਬਣ ਕੇ, ਉਦੋਂ ਆਪਾਂ ਬਿਲਕੁਲ ਫ੍ਰੀ ਹੋ ਜਾਂਦੇ ਹਾਂ। ਲਓ ਜੀ, ਬਾਕੀ ਜੇ ਕੋਈ ਮੇਰੀ ਟੇਲਰ ਮਾਸਟਰ ਵੀਡੀਓ ਵੇਖਦਾ, ਉਹ ਕੱਪੜਾ ਪਾਉਣ ਬਾਰੇ ਸੋਚ ਰਿਹਾ ਹਨਾ, ਉਹ ਵੀ ਫੋਨ ਕਰਕੇ ਤੁਸੀਂ ਗੱਲਬਾਤ ਕਰ ਸਕਦੇ ਹੋ ਵੀ ਕੱਪੜਾ ਪਾਉਣਾ ਕਿੰਨੇ ਕੁ ਪੈਸੇ ਲੱਗਣਗੇ ਹਨਾ, ਤੇ ਕਿਹੋ ਜਿਹਾ ਆਪਾਂ ਕੱਪੜਾ ਪਾਈਏ ਵੀ ਬਾਅਦ ਦੇ ਵਿੱਚ ਤੁਹਾਨੂੰ ਕੋਈ ਸਮੱਸਿਆ ਨਾ ਆਵੇ ਕੱਪੜੇ ਦੇ ਵਿੱਚ ਵੀ ਆਪਣੇ ਪੱਲੇ। ਹਲੋ ਆਜੋ ਆਪਾਂ ਪਹਿਲਾਂ ਇਹਦੀ ਕੰਨੀ ਕੱਢਾਂਗੇ। ਲਓ ਜੀ, ਢਾਈ ਮੀਟਰ ਆਪਣੇ ਕੋਲ ਕੱਪੜਾ ਜਿਹੜਾ ਆਪਾਂ ਕੱਟ ਰਹੇ ਹਾਂ, ਮੈਂ ਦੁਬਾਰੇ ਤੁਹਾਨੂੰ ਫੇਰ ਦੱਸ ਦਿਆਂ। ਤੇ ਪਟਿਆਲਾ ਸ਼ਾਹੀ ਆਪਾਂ ਸਲਵਾਰ ਕੱਟ ਰਹੇ ਹਾਂ। ਸਲਵਾਰ ਦੀ ਮੂਹਰੀ ਜਿਹੜੀ ਹੈਗੀ ਉਹ ਚੌਦਾਂ ਇੰਚ ਆ, ਆਪਾਂ ਨਿਸ਼ਾਨ ਲਗਾਵਾਂਗੇ ਇੱਥੇ ਬਾਰਾਂ ਇੰਚ ਤੇ, ਯਾਨੀ ਕਿ ਪਹੁੰਚੇ ਤੋਂ ਦੋ ਇੰਚ ਘੱਟ ਰੱਖਿਆ ਕਰੋ, ਫਿਰ ਉਹਦੇ ਨਾਲ ਪਹੁੰਚੇ ਘੁੰਮਦੇ ਨਹੀਂ ਆਪਣੇ, ਠੀਕ ਆ। ਲਓ ਬਾਰਾਂ ਤੇ ਨਿਸ਼ਾਨ ਲਾਇਆ ਆਪਾਂ ਇੱਥੋਂ, ਇੱਥੋਂ ਵੀ ਆਪਾਂ ਨਿਸ਼ਾਨ ਲਗਾਵਾਂਗੇ ਬਾਰਾਂ ਤੇ, ਤੇ ਇੱਕ ਨਿਸ਼ਾਨ ਲਾਵਾਂਗੇ ਆਪਾਂ ਇੱਥੋਂ ਬਾਰਾਂ ਤੇ, ਠੀਕ ਆ। ਇਹ ਨਿਸ਼ਾਨਾਂ ਨੂੰ ਚਾਹੋ ਤਾਂ ਤੁਸੀਂ ਸਕੇਲ ਦੀ ਮਦਦ ਦੇ ਨਾਲ ਚੱਕ ਸਕਦੇ ਹੋ, ਜੇ ਕਿਸੇ ਭੈਣ ਦਾ ਹਜੇ ਹੱਥ ਨਹੀਂ ਟਿਕਿਆ ਹਨਾ। ਇਸ ਤਰ੍ਹਾਂ ਸਾਰੇ ਨਿਸ਼ਾਨਾਂ ਨੂੰ ਚੱਕ ਲਓ। ਇੱਥੋਂ ਵੀ ਇਹਦੇ ਨਾਲ ਆਪਾਂ ਮਿਲਾਵਾਂਗੇ, ਲੰਮਾ ਪੀਸ ਲਾ ਲਾਂਗੇ ਆਪਾਂ। ਲਓ ਜੀ, ਠੀਕ ਆ। ਸਭ ਤੋਂ ਪਹਿਲਾਂ ਆਪਾਂ ਇਹਦੇ ਫੱਟੇ ਕੱਟ ਲਾਂਗੇ ਸਲਵਾਰ ਦੇ। ਕਈ ਵਾਰੀ ਆਪਾਂ ਨੂੰ ਘਰੇ ਘੱਟ ਕੱਪੜੇ 'ਚ ਸਲਵਾਰ ਕੱਟਣੀ ਪੈ ਜਾਂਦੀ, ਤਾਂ ਵੀਡੀਓ ਕੱਢ ਕੇ ਦੇਖ ਲਿਆ ਕਰੋ ਹਨਾ। ਲਓ ਜੀ, ਹੁਣ ਆਪਾਂ ਕੱਟਾਂਗੇ ਤੇ ਪਹੁੰਚੇ, ਬਾਕੀ ਕੱਪੜਾ ਆਪਾਂ ਬੈਲਟ ਵਾਸਤੇ ਰੱਖ ਲਾਂਗੇ। ਲਓ ਜੀ, ਛੇ ਇੰਚ ਫੀਤਾ ਮੈਂ ਉੱਪਰ ਕੱਢੂੰਗਾ ਬੈਲਟ ਦਾ। ਕਈ ਭੈਣਾਂ ਦੇ ਕਮੈਂਟ ਆਉਂਦੇ ਵੀ ਨੇਫਾ ਜਾਂ ਕੁਝ ਹੋਰ ਹਨਾ। ਆ ਦੇਖੋ ਭੈਣੋ, ਇੱਥੋਂ ਨੇਫਾ ਮੁੜ ਜੂਗਾ ਇੰਨਾ। ਜਿਹੜੀ ਬੈਲਟ ਤੁਹਾਡੀ ਤਿਆਰ ਥੋੜੀ ਰਹਿਣੀ ਚਾਹੀਦੀ ਚੌੜੀ, ਇੰਨਾ ਆ ਦਬਾਅ ਦੇ ਵਿੱਚ ਆ ਜਾਊਗਾ। ਤਾਂ ਲਗਭਗ ਤੁਹਾਡੀ ਬੈਲਟ ਮੈਂ ਤੁਹਾਨੂੰ ਮਿਣ ਕੇ ਦੱਸ ਦਿੰਦਾ ਵੀ ਕਿੰਨੀ ਰਹਿ ਜੂ ਤਿਆਰ ਹੋਣ। ਇੱਥੇ ਨਿਸ਼ਾਨ ਲਾਇਆ ਆਪਾਂ, ਇੱਕ ਲਾਇਆ ਇੱਥੇ। ਜਿਹੜੀ ਆਪਣੀ ਬੈਲਟ ਤਿਆਰ ਰਹਿ ਜੂਗੀ ਉਹ ਸਾਢੇ ਕੁ ਤਿੰਨ ਇੰਚ ਰਹਿ ਜੂਗੀ। ਆਹ ਚੀਜ਼ ਚੌੜੀ, ਆਹ ਚੀਜ਼ ਘੱਟ ਰੱਖਿਆ ਕਰੋ, ਨਹੀਂ ਨਾ ਬੈਲਟ ਦਿਸਦੀ ਰਹਿੰਦੀ, ਫਿਰ ਭੈੜੀ ਲੱਗਦੀ ਆ ਉਹ। ਬੈਲਟ ਹਮੇਸ਼ਾ ਛੋਟੀ ਰੱਖਿਆ ਕਰੋ, ਸੱਤ ਇੰਚ ਨਾ ਪਾਇਆ ਕਰੋ ਬੈਲਟ ਨੂੰ ਚੌੜੀ, ਸਵਾ ਛੇ ਜਾਂ ਸਵਾ ਛੇ ਪੁਆਇੰਟ ਇੱਕ ਹੀ ਬੈਲਟ ਨੂੰ ਚੌੜੀ ਪਾਇਆ ਕਰੋ, ਜ਼ਿਆਦਾ ਨਾ ਪਾਇਆ ਕਰੋ ਬੈਲਟ ਚੌੜੀ। ਇਹ ਚੀਜ਼ ਦਾ ਧਿਆਨ ਰੱਖਣਾ ਆਪਾਂ। ਫੀਤਾ ਆਪਾਂ ਇੱਕ ਵਾਰੀ ਛੇ ਇੰਚ ਉੱਪਰ ਕੱਢਾਂਗੇ ਆਹ, ਠੀਕ ਆ। ਸਲਵਾਰ ਦੀ ਲੰਬਾਈ ਕਿੰਨੀ ਆਪਣੀ? ਛੱਤੀ ਤੇ ਤਿੰਨ ਉਨਤਾਲੀ, ਆਪਣਾ ਉਨਤਾਲੀ ਹੋ ਗਿਆ। ਆਹ ਆਪਾਂ ਪੌਣਾ ਇੰਚ ਵੱਧ ਰੱਖਾਂਗੇ, ਮੂਹਰੋਂ ਚੱਕਾਂਗੇ ਸਲਵਾਰ ਨੂੰ ਉਸ ਚੀਜ਼ ਨੂੰ। ਪਹਿਲਾਂ ਆਪਾਂ ਇਹਦਾ ਪੀਸ ਲਾ ਲਈਏ ਚੌਰਸ ਬਿਲਕੁਲ, ਠੀਕ ਆ। ਹੁਣ ਆਪਾਂ ਨੇ ਦੂਰਾ ਕਰ ਲਿਆ ਇਸ ਕੱਪੜੇ ਨੂੰ ਸਾਰੇ ਨੂੰ ਇੱਥੋਂ। ਸਲਵਾਰ ਨੂੰ ਆਪਾਂ ਨੇ ਜਿਹੜਾ ਆਹ ਟੱਕ ਦੇਣਾ, ਇਹ ਉੱਪਰਲੇ ਪਾਸੇ ਆਉਣਾ ਚਾਹੀਦਾ, ਧਿਆਨ ਰੱਖਣਾ। ਨੀਚੇ ਵਾਲੇ ਪਾਸੇ ਆਪਾਂ ਐਂ ਟੱਕ ਲਾ ਲਿਆ ਕਰੋ ਤਾਂ ਕਿ ਭੁਲੇਖਾ ਨਾ ਲੱਗੇ ਸਲਵਾਰ ਜੋੜਨ ਵੀ ਨਹੀਂ ਇੱਥੇ। ਹੁਣ ਆਪਾਂ ਦੁਬਾਰਾ ਇੱਕ ਵਾਰੀ ਮਿਣਤੀ ਕਰਕੇ ਛੇ ਇੰਚ ਫੀਤਾ ਮੈਂ ਕੱਢਤਾ ਬੈਲਟ ਦਾ ਥੱਲੇ, ਇੱਥੇ ਲਾਵਾਂਗੇ ਆਪਾਂ ਤਿਆਰ ਸਲਵਾਰ ਦਾ ਨਿਸ਼ਾਨ ਛੱਤੀ ਤੇ ਤਿੰਨ ਉਨਤਾਲੀ ਇੱਥੋਂ। ਇਹ ਆਪਾਂ ਜਿਹੜੀ ਕਾਟ ਆ ਇੱਥੇ ਜਾਂਦੇ ਜਾਂਦੇ ਖਤਮ ਕਰ ਦੇਣੀ ਇੰਚ ਸਵਾ ਇੰਚ ਤੇ। ਇਹ ਚੀਜ਼ ਦਾ ਧਿਆਨ ਰੱਖਣਾ, ਬਿਲਕੁਲ ਤਿੱਖਾ ਨਹੀਂ ਕਰਨਾ ਇਹਨੂੰ। ਜਿਵੇਂ ਆਪਾਂ ਬਾਂਹ ਦੇ ਮੋਢੇ ਸ਼ੇਪ ਦਿੰਦੇ ਹਾਂ, ਇੱਥੋਂ ਐਂ ਸ਼ੇਪ ਦੇ ਦਿਆ ਕਰੋ।
ਠੀਕ ਆ। ਆਹ ਚੀਜ਼ ਆਹ ਟੱਕ ਲਾਜ਼ਮੀ ਲਾਉਣੇ ਤਾਂ ਕਿ ਪਤਾ ਲੱਗ ਜੇ ਆਪਾਂ ਨੂੰ ਵੀ ਆਹ ਪੌਂਚੇ ਵਾਲਾ ਪਾਸਾ ਹੇਠਲਾ, ਆਹ ਆਪਣਾ ਉੱਪਰਲਾ ਪਾਸਾ ਆ ਗਿਆ, ਬਿਲਕੁਲ ਜਿੱਥੇ ਆਪਣੀ ਇਹ ਸਲਵਾਰ ਖੜਦੀ ਆ। ਜਦੋਂ ਆਪਾਂ ਇਹ ਖੜਾਂਗੇ ਬਿਲਕੁਲ ਸਲਵਾਰ ਸਟ੍ਰੇਟ ਖੜੂਗੀ ਤੇ ਪਿੱਛੋਂ ਅੱਡੀਆਂ ਤੋਂ ਆਪਾਂ ਡੇਗਾਂਗੇ ਉਹ ਉਸ ਕੱਪੜੇ ਚੋਂ। ਤੁਹਾਨੂੰ ਮੈਂ ਦੱਸੂਗੀ ਕਿਵੇਂ ਵੱਧ ਰੱਖਣਾ ਹਨਾ। ਜਿਹੜੀਆਂ ਭੈਣਾਂ ਦੇ ਪੇਟ ਜ਼ਿਆਦੇ ਹੁੰਦਾ ਉਹ ਆਹ ਛਾਂਟ ਥੋੜੀ ਜ਼ਿਆਦੇ ਪਾ ਦਿਆ ਕਰੋ ਉਹਨਾਂ ਦੇ, ਤਾਂ ਕਿ ਪੇਟ ਦੇ ਉੱਪਰ ਤਾਂ ਸਲਵਾਰ ਇੱਥੋਂ ਚੜ੍ਹਦੀ ਨਹੀਂ, ਮੂੰਹ ਨੂੰ ਡਿੱਗਦੀ ਹੈ ਮੱਲੋ ਮੱਲੀ ਹਨਾ। ਆ ਜੋ ਆਹ ਕੱਪੜਾ ਆਪਣੇ ਕੋਲ ਜਿਹੜਾ ਬਚਿਆ ਹੈਗਾ ਇਸ ਚੋਂ ਇੱਕ ਬੈਲਟ ਦਾ ਪੀਸ ਆਪਾਂ ਇਹ ਚੋਂ ਕੱਢ ਲਾਂਗੇ। ਪਹਿਲਾਂ ਆਪਾਂ ਇਹਨੂੰ ਵਿਉਂਤ ਲਈਏ ਕਿੰਨਾ ਹੈ। ਲਓ ਜੀ, ਛੇ ਇੰਚ ਫੀਤਾ ਆਪਾਂ ਉੱਪਰ ਕੱਢਾਂਗੇ ਉਵੇਂ। ਇਸ ਤਰ੍ਹਾਂ ਛੇ ਇੰਚ ਫੀਤਾ ਕੱਢ ਲੈਣਾ ਆਪਾਂ ਨੇ ਬੈਲਟ ਦਾ ਉੱਪਰ। ਛੱਤੀ ਤੇ ਤਿੰਨ ਉਨਤਾਲੀ, ਦਸ ਇੰਚ ਵੱਧ ਰੱਖ ਲਿਓ, ਉਨਤਾਲੀ ਤੇ ਦਸ ਉਣੰਜਾ ਇੰਚ ਤੇ ਟੱਕ ਲਾ ਲਿਆ ਮੈਂ। ਠੀਕ ਆ, ਇਹ ਆਪਾਂ ਵਿਉਂਤ ਰਹੇ ਹਾਂ, ਹਜੇ ਕੱਟ ਨਹੀਂ ਰਹੇ। ਦਸ ਇੰਚ ਵੱਧ ਲਾ ਕੇ ਆਪਾਂ ਦੇਖਾਂਗੇ ਕਿੰਨਾ ਕੱਪੜਾ ਆਪਾਂ ਨੂੰ ਬਚਦਾ, ਕਿਉਂਕਿ ਆਪਾਂ ਨੇ ਇਹਦੇ ਵਿੱਚ ਪੌਂਚਿਆਂ ਦੇ ਹੇਠਾਂ ਵੀ ਲਾਉਣਾ ਕੱਪੜਾ ਤੇ ਬੈਲਟ ਵੀ ਹਜੇ ਕੱਢਣੀ ਆ ਹਨਾ, ਇਹ ਚੀਜ਼ ਦਾ ਧਿਆਨ ਰੱਖਣਾ। ਹਲੋ, ਇੰਨਾ ਪੀਸ ਆਪਣੇ ਕੋਲ ਬਚਦਾ, ਆਪਾਂ ਨੂੰ ਲੋੜ ਹੈਗੀ ਪੀਸ ਸਾਰੇ ਦੀ ਸਵਾ ਛੇ, ਸਾਢੇ ਛੇ ਦੀ, ਬਾਕੀ ਸਾਰਾ ਕੱਪੜਾ ਆਪਾਂ ਸਲਵਾਰ ਦੇ ਵਿੱਚ ਹੀ ਵਰਤਾਂਗੇ। ਲਓ ਜੀ, ਹੁਣ ਆਪਾਂ ਇਹਨੂੰ ਇੱਥੋਂ ਲੋੜ ਮੁਤਾਬਕ ਕੱਟ ਲਾਂਗੇ। ਇੱਕ ਵਾਰੀ ਵਿਉਂਤ ਲਿਆ, ਪੌਣੇ ਸੱਤ ਦਾ ਪੀਸ ਆਪਾਂ ਲਾ ਲਾਂਗੇ ਲੰਮਾ। ਠੀਕ ਆ, ਇੱਥੋਂ ਤੁਸੀਂ ਭਾਵੇਂ ਜਦੋਂ ਆ ਸਕੇਲ ਲਾਉਣਾ, ਆਹ ਦੇਖੋ ਅੱਜ ਫੱਟੀ ਤੁਹਾਡੇ ਵਾਲੇ ਪਾਸੇ ਆ ਗਈ ਨਾ, ਆਹ ਭੈਣ ਨੂੰ ਫੱਟੀ ਜਿਹੜੀ ਆਪਾਂ ਸਕੇਲ ਕਰਨ ਵੇਲੇ ਨੇੜੇ ਕਰਕੇ ਇੱਥੋਂ ਆ ਜਿਹੜੀ ਸਾਰੀ ਫੱਟੀ ਇਸ ਤਰ੍ਹਾਂ ਹੋਣੀ ਚਾਹੀਦੀ ਆ। ਦੇਖੋ ਜਿਵੇਂ ਅੱਜ ਤੁਹਾਡੇ ਵਾਲੇ ਪਾਸੇ ਆ ਨਾ ਫੱਟੀ, ਇਸ ਤਰ੍ਹਾਂ ਲਾਇਆ ਕਰੋ ਜਦੋਂ ਆਪਾਂ ਕੱਪੜੇ ਦਾ ਕਾਣ ਵਗੈਰਾ ਕੱਢਣਾ। ਹੁਣ ਆਪਾਂ ਇੱਥੋਂ ਨਿਸ਼ਾਨ ਲਾਵਾਂਗੇ, ਬਿਲਕੁਲ ਸਿੱਧਾ ਲੱਗੂ। ਫੱਟੀ ਮਾੜੀ ਮੋਟੀ ਵੀ ਇੱਧਰ ਉੱਧਰ ਹੋ ਗਈ ਤਾਂ ਨਿਸ਼ਾਨ ਆਪਣਾ ਆ ਦੇਖੋ ਐਂ ਐਂ ਟੇਢਾ ਹੋ ਜੂ। ਸਕੇਲ ਲਾਉਣ ਵੇਲੇ ਧਿਆਨ ਰੱਖਣਾ ਆਪਾਂ ਹਨਾ। ਹੁਣ ਆਪਾਂ ਆਹ ਪੀਸ ਰੱਖ ਲਾਂਗੇ ਸਾਈਡ ਤੇ ਕੱਟ ਕੇ। ਲਓ ਜੀ, ਇਹਨੂੰ ਪੀਸ ਨੂੰ ਵਰਤਾਂਗੇ ਇੱਕ ਬੈਲਟ ਦੇ ਲਾਉਣ ਵਾਸਤੇ, ਬਾਕੀ ਆਪਣੇ ਕੋਲੇ ਉਹ ਕੱਪੜਾ ਹੈਗਾ। ਹੁਣ ਆਹ ਕੱਪੜੇ ਨੂੰ ਆਪਾਂ ਸਾਰਾ ਦੂਹਰਾ ਕਰ ਲਾਂਗੇ ਇੱਥੋਂ, ਸਾਰੇ ਵਿੱਚੋਂ ਸਲਵਾਰ ਦੇ ਆਪਾਂ ਨਿਸ਼ਾਨ ਲਾ ਕੇ ਦੇਖਾਂਗੇ ਇਸ ਤਰ੍ਹਾਂ ਚੰਗੀ ਤਰ੍ਹਾਂ ਆਪਾਂ ਨੂੰ ਸੈੱਟ ਕਰਕੇ। ਇੱਧਰ ਵੀ ਆਪਾਂ ਕੰਨੀ ਕੱਟਣੀ ਆ, ਜ਼ਰੂਰੀ ਹੈ। ਕਈ ਵਾਰੀ ਤੁਸੀਂ ਸਿਲਾਈ ਨਾ ਇੱਥੋਂ ਦੀ ਮਾਰਤੀ ਮੰਨ ਕੇ ਚਲੋ, ਫਿਰ ਆ ਮੋਰੀਆਂ ਦਿਖਦੀਆਂ ਬਹੁਤ ਭੈੜੀਆਂ ਲੱਗਦੀਆਂ, ਜਾਂ ਕਈ ਵਾਰੀ ਵੈਸੇ ਹੀ ਕੰਨੀ ਖਿੱਚ ਮਾਰ ਲਾਂਗੇ ਉਹ ਵੀ ਫਿਰ ਬੁਰੀ ਲੱਗਦੀ ਹੈ, ਸਲਵਾਰ ਸਾਈਡ ਤੋਂ ਇਕੱਠੀ ਹੁੰਦੀ ਰਹਿੰਦੀ ਹੈ। ਚਲੋ ਇਸ ਤਰ੍ਹਾਂ ਇੱਕ ਵਾਰੀ ਪ੍ਰੈਸ ਸਾਰੇ ਤੇ ਆਪਾਂ ਘੁਮਾ ਦਿਆਂਗੇ, ਮਾੜਾ ਮੋਟਾ ਜੇ ਕੋਈ ਵਲ ਛਲ ਹੋਊਗਾ ਉਹ ਨਿਕਲ ਜੂਗਾ।
ਬਾਕੀ ਕਿਸੇ ਵੀ ਚੀਜ਼ ਦੀ ਨਹੀਂ ਸਮਝ ਲੱਗਦੀ ਤਾਂ ਵੀ ਕਮੈਂਟ ਕਰਿਆ ਕਰੋ, ਜੇ ਸਮਝ ਲੱਗਦੀ ਆ ਤਾਂ ਧੰਨਵਾਦ ਜ਼ਰੂਰ ਕਰਿਆ ਕਰੋ ਵੀ ਹਾਂਜੀ ਸਾਨੂੰ ਬਾਈ ਸਮਝ ਆਉਂਦੀ ਆ, ਤਾਂ ਕਿ ਮੇਰਾ ਵੀ ਹੌਸਲਾ ਵੱਧਦਾ ਵੀ ਹਾਂ ਭੈਣਾਂ ਵੀਡੀਓ ਪੂਰੀ ਗੌਰ ਦੇ ਨਾਲ ਵੇਖਦੀਆਂ ਹਨਾ। ਤੁਹਾਡਾ ਇੱਕ ਸ਼ੇਅਰ ਕਿਸੇ ਦੀ ਜ਼ਿੰਦਗੀ ਬਦਲ ਸਕਦਾ, ਤੁਸੀਂ ਵੀਡੀਓ ਦੇਖ ਕੇ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਭੈਣ ਬਣ ਕੇ ਨਾ। ਜਿਹੜੀਆਂ ਭੈਣਾਂ ਫੇਸਬੁੱਕ ਚਲਾਉਂਦੀਆਂ ਉਹ YouTube ਤੋਂ ਚੱਕ ਕੇ ਲਿੰਕ ਫੇਸਬੁੱਕ ਤੇ ਜ਼ਰੂਰ ਪਾਇਆ ਕਰੋ, ਠੀਕ ਆ। ਆਜੋ ਆਪਾਂ ਪਹਿਲਾਂ ਆਪਾਂ ਇਹਦੀ ਕੰਨੀ ਕੱਢਾਂਗੇ ਇੱਥੋਂ, ਤਾਂ ਕਿ ਦੂਜੀਆਂ ਭੈਣਾਂ ਨੂੰ ਫਾਇਦਾ ਹੋਵੇ ਜਿਹੜੀਆਂ ਘਰੇ ਬੈਠ ਕੇ ਭੈਣਾਂ ਕੰਮ ਸਿੱਖਣਾ ਚਾਹੁੰਦੀਆਂ ਹਨਾ। ਜਿਹਨਾਂ ਕਈ ਭੈਣਾਂ ਨੂੰ ਸ਼ੌਂਕ ਹੁੰਦਾ ਪਰ ਉਹਨੂੰ ਬਾਹਰ ਆਉਣ ਅੰਦਰ ਜਾਣ ਦੀ ਦਿੱਕਤ ਹੁੰਦੀ ਹੈ ਥੋੜੀ ਜਿਹੀ ਹਨਾ, ਦੂਰ ਨੇੜੇ ਹੁੰਦੇ ਆ ਜਿਵੇਂ ਪਿੰਡ ਤੋਂ, ਤਾਂ ਗਾਂਹ ਕਿ ਉਹ ਸਿਖਾਉਣ ਵਾਲੇ ਕੋਲ ਵੀ ਟਾਈਮ ਨਹੀਂ ਹੁੰਦਾ ਤੇ ਆਪਣੇ ਕੋਲੇ ਪੂਰਾ ਪੂਰੀ ਟਾਈਮ ਹੁੰਦਾ ਗਾ। ਵਧੀਆ ਪਲੇਟਫਾਰਮ ਆ, ਜਿਵੇਂ ਜਿਵੇਂ ਤੁਸੀਂ ਆਪਾਂ ਨੂੰ ਸਪੋਰਟ ਕਰੋਗੇ ਹਨਾ ਤਾਂ ਉਵੇਂ ਉਵੇਂ ਮੈਂ ਕੋਸ਼ਿਸ਼ ਕਰੂੰਗਾ ਵੀ ਸਿਲਾਈ ਦੀਆਂ ਵੀਡੀਓ ਨਾਲ ਨਾਲ ਪਾਈ ਜਾਵਾਂ। ਤੇ ਅੱਜ ਹੁਣ ਮੈਂ ਫੀਤਾ ਕੱਢੂੰਗਾ ਉੱਪਰ ਛੇ ਇੰਚ, ਆ ਲਓ, ਠੀਕ ਆ। ਛੇ ਇੰਚ ਫੀਤਾ ਕੱਢ ਲਿਆ ਬੈਲਟ ਦਾ। ਲੰਬਾਈ ਕਿੰਨੀ ਆ? ਛੱਤੀ ਇੰਚ। ਆਪਾਂ ਕਿੰਨੀ ਰੱਖਣੀ ਆ? ਉਨਤਾਲੀ। ਆਹ ਤੁਹਾਡੀ ਲੰਬਾਈ ਹੋ ਗਈ ਪੂਰੀ। ਆ ਮੈਂ ਦੋ ਇੰਚ ਵੱਧ ਰੱਖ ਲਿਆ, ਦੋ ਰੱਖ ਲਓ, ਜੇ ਕਿਸੇ ਦਾ ਪੇਟ ਜ਼ਿਆਦੇ ਆ ਤਾਂ ਮਾੜਾ ਮੋਟਾ ਢਾਈ ਰੱਖ ਲਓ, ਠੀਕ ਆ। ਤਿੰਨ ਵੀ ਰੱਖਣਾ ਪੈ ਜਾਂਦਾ ਕਈ ਭੈਣਾਂ ਦੇ, ਇਹ ਚੀਜ਼ ਦਾ ਧਿਆਨ ਰੱਖਣਾ। ਹੁਣ ਮੂਹਰੀ ਕਿੰਨੀ ਰੱਖੀ ਆਪਾਂ ਨੇ? ਬਾਰਾਂ ਹੈ। ਕਿੰਨੀ ਤਿਆਰ ਮੂਹਰੀ? ਚੌਦਾਂ। ਆਪਾਂ ਕਿੰਨਾ ਘਟ ਗਿਆ? ਦੋ ਇੰਚ ਤਾਂ ਆਪਣਾ ਮੂਹਰੀ ਤੋਂ ਘਟ ਗਿਆ ਤੇ ਦੋ ਇੰਚ ਆਪਣਾ ਹੋ ਗਿਆ ਸਿਉਣਾ ਦਾ, ਚਾਰ ਹੋ ਗਿਆ। ਚਾਰ ਦਾ ਅੱਧ ਕਰ ਲਓ ਦੋ ਇੰਚ, ਹਲੋ ਦੋ ਇੰਚ ਆਪਾਂ ਇੱਥੋਂ ਪਾਵਾਂਗੇ, ਠੀਕ ਆ। ਕਿਉਂਕਿ ਸਾਰੇ ਤਰ੍ਹਾਂ ਦੀਆਂ ਭੈਣਾਂ ਹੀ ਆਪਣੇ ਨਾਲ ਜੁੜੀਆਂ ਹੋਈਆਂ, ਜਿਹੜੀਆਂ ਕਈ ਭੈਣਾਂ ਇਹੋ ਜਿਹੀਆਂ ਜਿਹੜੀਆਂ ਕਹਿੰਦੀਆਂ ਬਾਈ ਸਾਨੂੰ ਬਿਲਕੁਲ ਨਹੀਂ ਆਉਂਦਾ ਸੀ ਕੁਛ ਵੀ ਤੇ ਅਸੀਂ ਜਮਾਂ ਨਵੇਂ ਸਿਰੇ ਤੋਂ ਸ਼ੁਰੂ ਕਰਨਾ ਕੰਮ ਸਿੱਖਣਾ ਹਨਾ, ਤਾਂ ਕਿ ਉਹਨਾਂ ਦੇ ਵੀ ਸਮਝ ਆਵੇ ਇਹ ਚੀਜ਼ ਹਨਾ। ਹਲੋ ਦੋ ਇੰਚ ਆਪਾਂ ਇੱਥੋਂ ਟੱਕ ਲਾ ਲਿਆ, ਲੰਬਾਈ ਆਪਣੀ ਇੱਥੇ ਪੂਰੀ ਹੁੰਦੀ ਹੈ, ਆਪਾਂ ਨੇ ਆਹ ਦੋ ਇੰਚ ਵੱਧ ਰੱਖਿਆ ਗਾ। ਇੱਕ ਵਾਰੀ ਦੁਬਾਰੇ ਮਿਲਣਗੇ ਫਿਰ ਦੋ ਇੰਚ, ਸਵਾ ਦੋ ਇੰਚ ਆ। ਹਲੋ ਹੁਣ ਆਪਾਂ ਇੱਥੋਂ ਪਾਸਾ ਘੁਮਾ ਲਾਂਗੇ ਇਹਦਾ ਸਾਰਾ, ਇੱਕ ਵਾਰੀ ਟੋਟਲ ਮਿਲਣਗੇ ਆਪਣੇ ਕੋਲ ਕਿੰਨਾ। ਛੇ ਇੰਚ ਫੀਤਾ ਮੈਂ ਕੱਢਿਆ ਉੱਪਰ ਤੇ ਸਾਰਾ ਕੱਪੜਾ ਆਪਣੇ ਕੋਲ ਹੈਗਾ ਇਕਤਾਲੀ ਇੰਚ। ਇੱਥੋਂ ਹੁਣ ਆਪਾਂ ਪਾਸਾ ਆਹ ਘੁਮਾ ਲਾਂਗੇ ਉੱਪਰ ਵਾਲੇ ਪਾਸੇ, ਇਹ ਇਸ ਤਰ੍ਹਾਂ। ਲਓ ਜੀ, ਹੁਣ ਆਹ ਚੀਜ਼ ਦਾ ਵੀ ਧਿਆਨ ਰੱਖਣਾ। ਆ ਦੇਖੋ ਜਿਵੇਂ ਆਹ ਲੜ ਘੱਟ ਨਾ, ਆਪਾਂ ਘੱਟ ਲੜ ਤੋਂ ਮਿਣਨਾ, ਇਹ ਕਾਨ ਉੱਚਾ ਕੱਪੜਾ ਆਪਦੀ ਆਪ ਬਾਹਰ ਨਿਕਲ ਗਿਆ ਜਿੰਨਾ ਨਿਕਲਣਾ ਸੀ। ਆ ਦੇਖੋ, ਠੀਕ ਆ, ਇੱਥੇ ਨਿਸ਼ਾਨ ਲਾ ਲਿਆ ਕਰੋ ਐ। ਕਈ ਵਾਰੀ ਆਪਾਂ ਫੀਤਾ ਉੱਪਰੋਂ ਕੱਢ ਲਿਆ, ਫਿਰ ਆਹ ਲੜ ਛੋਟਾ ਹੋ ਜਾਊਗਾ। ਆਪਾਂ ਜਿੱਥੇ ਘੱਟ ਆ ਉੱਥੇ ਨਿਸ਼ਾਨ ਲਾ ਲਿਆ ਨਾ। ਆਪਾਂ ਰੱਖਿਆ ਸੀ ਉਹਨੂੰ ਇਕਤਾਲੀ, ਇੱਥੇ ਵੀ ਰੱਖ ਲਿਆ ਆਪਾਂ ਇਕਤਾਲੀ। ਇਧਰੋਂ ਕਿੰਨਾ ਰੱਖਿਆ ਆਪਾਂ ਨੇ? ਦੋ ਇੰਚ। ਆ ਲਓ ਦੋ ਇੰਚ। ਹੁਣ ਆਪਾਂ ਇੱਥੇ ਲਾਵਾਂਗੇ ਟੱਕ ਲਓ ਜੀ, ਠੀਕ ਆ। ਇਧਰੋਂ ਫੜਿਆ ਤੇ ਇਧਰੋਂ ਫੜਿਆ, ਇਸ ਤਰ੍ਹਾਂ ਕਰਕੇ ਉੱਤੇ ਥੋੜ੍ਹਾ ਜਿਹਾ ਝਟਕਾ ਦਿਆ ਕਰੋ, ਆਪਦੀ ਆਪ ਕੱਪੜਾ ਸੈੱਟ ਹੋ ਜਾਊਗਾ। ਲਓ ਜੀ, ਇੱਥੋਂ ਦੀ ਨੀਚੇ ਲੜ ਮੁੜ ਜਾਂਦਾ ਕਈ ਵਾਰੀ ਨਾ, ਧਿਆਨ ਨਾਲ ਦੇਖ ਕੇ ਜਮਾਂ ਹੀ ਆਰਾਮ ਦੇ ਨਾਲ, ਕਾਹਲ ਨਹੀਂ ਕਰਨੀ ਬਿਲਕੁਲ, ਦੋ ਚਾਰ ਮਿੰਟ ਵੱਧ ਲੱਗ ਜਾਣੀ, ਕੋਈ ਦਿੱਕਤ ਨਹੀਂ। ਹੁਣ ਆਪਾਂ ਇੱਥੋਂ ਜਦੋਂ ਕੱਟਾਂਗੇ, ਐਂ ਹੱਥ ਪਾ ਲਿਆ ਕਰੋ ਥੱਲੇ, ਠੀਕ ਐਂ ਬਿਲਕੁਲ ਆਰਾਮ ਦੇ ਨਾਲ ਕੱਟਦੇ ਜਾਣਾ। ਕੈਂਚੀ ਵਗੈਰਾ ਵਧੀਆ ਸ਼ੌਂਕ ਦੇ ਨਾਲ ਲਵਾ ਕੇ ਰੱਖਿਆ ਕਰੋ, ਕਿਉਂਕਿ ਜਿੰਨੀਆਂ ਆਪਣੀਆਂ ਚੀਜ਼ਾਂ ਵਧੀਆ ਹੁਣ, ਜਿਵੇਂ ਮਸ਼ੀਨ ਹੋਈ, ਕੈਂਚੀ ਹੋਈ ਹਨਾ, ਇਹਨਾਂ ਵੀ ਟਾਈਮ ਟਾਈਮ ਸਿਰ ਧਿਆਨ ਰੱਖਿਆ ਕਰੋ। ਮਸ਼ੀਨ ਨੂੰ ਵੀ ਟਾਈਮ ਨਾਲ ਸਾਫ਼ ਕਰਿਆ ਕਰੋ। ਜੇ ਕਈ ਭੈਣਾਂ ਨੂੰ ਮਸ਼ੀਨ ਨਹੀਂ ਸਾਫ਼ ਕਰਨੀ ਆਉਂਦੀ ਨਾ ਵੀ ਕਿੱਥੋਂ ਕਿੱਥੋਂ ਖੋਲ੍ਹਣੀ ਆ, ਉਹ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਓ, ਫਿਰ ਮੈਂ ਕੋਸ਼ਿਸ਼ ਕਰੂੰਗਾ ਕੱਲ੍ਹ ਨੂੰ ਮਸ਼ੀਨ ਵਾਲੀ ਵੀਡੀਓ ਤਾਂ ਤੁਹਾਨੂੰ ਪਾਈ ਦਊਂਗਾ ਸਾਫ਼ ਕਰਨ ਵਾਲੀ ਹਨਾ। ਆ ਲਓ, ਇਧਰੋਂ ਆਪਣੇ ਲੜ ਇੱਕੋ ਜਿਹੇ ਰੱਖਣੇ ਆ ਇਸ ਤਰ੍ਹਾਂ, ਵਾਧ ਘਾਟ ਸਾਰੀ ਮੈਂ ਉੱਪਰ ਲੈ ਚਲੋ। ਆਹ ਹੁਣ ਤੁਹਾਡੇ ਵਾਲੇ ਪਾਸੇ ਨੂੰ ਇਸ ਤਰ੍ਹਾਂ ਵਿਛਾ ਲੂੰਗਾ। ਲਓ ਜੀ, ਘੇਰ ਮੈਂ ਤੁਹਾਨੂੰ ਹੁਣ ਮਿਣ ਕੇ ਦਿਖਾ ਦੂੰ ਵੀ ਕਿੰਨਾ ਰਹੂਗਾ ਇਹਦਾ ਮਿਣ ਕੇ। ਇੱਥੋਂ ਆਪਾਂ ਨੇ ਫੱਟੇ ਕਿੰਨੇ ਚੌੜੇ ਪਾਏ ਆ? ਬਾਰਾਂ ਇੰਚ। ਬਾਰਾਂ ਦਾ ਅੱਧ ਕਿੰਨਾ ਹੋ ਗਿਆ? ਛੇ ਇੰਚ। ਤੇ ਇਹਨਾਂ ਦਾ ਘੇਰ ਰਹਿ ਰਿਹਾ ਭੈਣ ਦਾ ਇਸ ਦਾ ਤਿਆਰ ਸੱਤਰ ਇੰਚ, ਪੈਂਤੀ ਦੂਣਾ ਸੱਤਰ, ਠੀਕ ਆ। ਇਹਨੂੰ ਆਪਾਂ ਕਈ ਵਾਰੀ ਕੱਪੜਾ ਜ਼ਿਆਦਾ ਹੁੰਦਾ, ਜਿੰਨਾ ਮਰਜ਼ੀ ਵਧਾ ਲਓ, ਕਈ ਭੈਣਾਂ ਸਲਵਾਰ ਜ਼ਿਆਦਾ ਭਾਰੀ ਪਾਉਂਦੀਆਂ ਤਾਂ ਅੱਸੀ ਵੀ ਕਰ ਸਕਦੇ ਹੋ ਹਨਾ। ਜੇ ਕੱਪੜਾ ਆਪਣੇ ਕੋਲੇ ਤਿੰਨ ਮੀਟਰ ਹੁੰਦਾ ਫਿਰ ਆਪਣਾ ਵੀ ਘੇਰ ਅੱਸੀ ਇੰਚ ਹੋ ਜਾਣਾ ਸੀਗਾ। ਹੁਣ ਆਪਾਂ ਇੱਥੋਂ ਦੇਖਾਂਗੇ ਜੀ ਆਪਣੀ ਝੋਲੀ ਕਿੱਥੋਂ ਸੈੱਟ ਬਹਿੰਦੀ ਆ। ਆਹ ਚੀਜ਼ ਵੀ ਲਾਜ਼ਮੀ ਮਿਲਣੀ ਆਪਾਂ ਨੂੰ ਹਨਾ। ਆ ਲਓ, ਇੱਥੋਂ ਥੋੜ੍ਹਾ ਜਿਹਾ ਘੇਰ ਆਪਾਂ ਨੂੰ ਘੱਟ ਕਰਨਾ ਪਊਗਾ, ਆਹ ਚੀਜ਼ ਦਾ ਵੀ ਧਿਆਨ ਰੱਖਣਾ। ਜੇ ਆਪਾਂ ਇੱਥੋਂ ਘੇਰ ਰੱਖਤਾ ਤਾਂ ਆਪਣੀ ਝੋਲੀ ਛੋਟੀ ਹੋਈ, ਇੱਥੋਂ ਆਪਾਂ ਨੇ ਦਸ ਇੰਚ ਰੱਖਣਾ ਘੱਟ ਤੋਂ ਘੱਟ, ਠੀਕ ਆ। ਇੱਥੋਂ ਆਪਾਂ ਕੱਟਾਂਗੇ ਬਿਲਕੁਲ ਸਿੱਧਾ ਇਸ ਤਰ੍ਹਾਂ। ਆਪਾਂ ਪੀਸ ਕੋਸ਼ਿਸ਼ ਕਰਾਂਗੇ ਪੌਂਚੇ ਹੇਠ ਲਾ ਲਾਂਗੇ, ਉਹਦੇ ਵਿੱਚੋਂ ਨਾਲਾ ਲਾਜ਼ਮੀ ਪਾਉਣਾ ਭੈਣਾਂ ਨੇ, ਜਿਹੜੀਆਂ ਮੇਰੀਆਂ ਵੀਡੀਓ ਵੇਖਦੀਆਂ ਭੈਣਾਂ, ਸਿਲਾਈ ਕਰਦੀਆਂ ਹਨਾ, ਗਾਹਕਾਂ ਦੇ ਵੀ ਤੇ ਆਪਦੇ ਵੀ, ਉਹ ਨਾਲਾ ਲਾਜ਼ਮੀ ਪਾ ਕੇ ਦਿਆ ਕਰੋ ਗਾਹਕਾਂ ਨੂੰ। ਇਸ ਚੀਜ਼ ਦਾ ਪੂਰਾ ਫਰਕ ਪਊ ਤੁਹਾਡੇ ਕੰਮ ਤੇ, ਠੀਕ ਆ। ਤਾਂ ਜਿਹੜਾ ਤੁਹਾਡੇ ਤੋਂ ਇੱਕ ਵਾਰੀ ਕੰਮ ਕਰਵਾ ਕੇ ਲੈ ਗਿਆ, ਉਹ ਤੁਹਾਡੇ ਤੋਂ ਮਜਬੂਰ ਹੋ ਜੂ ਇਕੱਲੇ ਨਾਲੇ ਕਰਕੇ ਵੀ ਮੈਂ ਤਾਂ ਉਸੇ ਤੋਂ ਕੱਪੜੇ ਸਵਾਉਣੇ ਹਨਾ। ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਹੀ ਹੁੰਦੀਆਂ ਭੈਣੋ, ਜ਼ਰੂਰ ਧਿਆਨ ਰੱਖਿਆ ਕਰੋ। ਇੱਕ ਜਦੋਂ ਸੂਟ ਆਪਣਾ ਬਣ ਜਾਂਦਾ, ਉਹਨੂੰ ਵਧੀਆ ਫਿਟਿੰਗ ਚੈੱਕ ਕਰਾ ਕੇ ਉਸ ਤੋਂ ਬਾਅਦ ਹੀ ਦਿਆ ਕਰੋ। ਜਦੋਂ ਆਪਣਾ ਸੂਟ ਤਰਪਾਈ ਤੋਂ ਪਹਿਲਾਂ ਬਣ ਜਾਂਦਾ, ਕੋਸ਼ਿਸ਼ ਕਰਿਆ ਕਰੋ ਜਿਹੜੇ ਗਾਹਕ ਆ ਸਕਦੇ ਨਾ ਆਪਣੇ ਕੋਲ ਚੱਲ ਕੇ, ਉਹਨੂੰ ਕਿਹਾ ਕਰੋ ਤੁਸੀਂ ਪਹਿਲਾਂ ਫਿਟਿੰਗ ਚੈੱਕ ਕਰਕੇ ਜਾਓ ਜੀ। ਨਾਲ ਤਾਂ ਉਹ ਚ ਆਪਾਂ ਨੂੰ ਸੌਖਾ, ਨਾਲੇ ਉਹਨਾਂ ਦਾ ਥੋੜ੍ਹਾ ਮਨ ਜਾ ਖੜ ਜਾਂਦਾ ਵੀ ਹਾਂ ਮੈਨੂੰ ਫਿਟਿੰਗ ਚੈੱਕ ਕਰਾਈ ਹੈ ਇਹਨਾਂ ਨੇ ਹਨਾ। ਆਪਣੇ ਕੋਲ ਜਿੰਨੇ ਵੀ ਕਸਟਮਰ ਆਉਂਦੇ ਆ ਭੈਣਾਂ, ਅਸੀਂ ਉਹਨਾਂ ਨੂੰ ਤਰਪਾਈ ਕਰਨ ਤੋਂ ਪਹਿਲਾਂ ਬੁਲਾ ਕੇ ਫਿਟਿੰਗ ਚੈੱਕ ਕਰਵਾਉਂਦੇ ਤਾਂ ਕਿ ਬਾਅਦ ਦੇ ਵਿੱਚ ਕੋਈ ਇੰਟਰਲੌਕ ਨਹੀਂ ਪੱਟਣੀ ਪੈਂਦੀ, ਕੋਈ ਮਾੜਾ ਮੋਟਾ ਖੁੱਲ੍ਹਾ ਭੀੜਾ ਹੋਵੇ ਤਾਂ ਪਹਿਲਾਂ ਹੀ ਸਿਲਾਈ ਵੱਜ ਜਾਂਦੀ ਹੈ ਹਨਾ। ਇਹ ਇੱਕ ਦੋ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਣਾ ਭੈਣਾਂ ਨੇ। ਚਲੋ ਹੁਣ ਆਪਾਂ ਛੇ ਇੰਚ ਫੀਤਾ ਕੱਢਾਂਗੇ।
ਦੁਬਾਰੇ ਫਿਰ ਮੈਂ ਛੇ ਇੰਚ ਫੀਤਾ ਕੱਢਿਆ, ਛੱਤੀ ਤੇ ਤਿੰਨ ਉਨਤਾਲੀ, ਆਹ ਲਾ ਲਿਆ ਆਪਾਂ ਨੇ। ਹੁਣ ਸਲਵਾਰ ਦਾ ਤਿੰਨ ਇੰਚ ਵੱਧ, ਛੱਤੀ ਤੁਹਾਡੀ ਲੰਬਾਈ ਆ, ਤਿੰਨ ਇੰਚ ਆਪਾਂ ਵੱਧ ਰੱਖਿਆ, ਕਿਉਂਕਿ ਬੈਲਟ ਲੱਗੂ ਉੱਪਰ, ਉਹਦੇ ਨੇਫਾ ਵੀ ਮੁੜੂਗਾ, ਕੁਛ ਕੱਪੜਾ ਬਾਲਾਂ ਦੇ ਵਿੱਚ ਆਜੂ, ਜਿਹੜਾ ਰਹਿ ਗਿਆ ਦਬਾ ਚ ਆਜੂ। ਬਾਕੀ ਆਪਾਂ ਬਾਅਦ ਘੱਟ ਜਿਹੜੀ ਥੱਲੇ ਲਿਜਾ ਕੇ ਪ੍ਰੈਸ ਮਾਰ ਕੇ ਪਹੁੰਚ ਜਾੜਨ ਤੋਂ ਪਹਿਲਾਂ ਫਿਰ ਕੱਟਦੇ ਹੁੰਦੇ, ਜੇ ਵਧੇ ਘਟੇ ਫੇਰ, ਠੀਕ ਆ। ਜੇ ਨਹੀਂ ਸਮਝ ਆਈ ਦੁਬਾਰੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਦਿਓ ਭੈਣ ਬਣ ਕੇ, ਮੈਂ ਦੁਬਾਰੇ ਵੀਡੀਓ ਫੇਰ ਪਾ ਦੂੰਗਾ, ਹਨਾ। ਕਿਉਂ ਆਪਣਾ ਜਿਹੜਾ ਮੇਨ ਮੰਤਵ ਆ ਚੈਨਲ ਬਣਾਉਣ ਦਾ ਇਹੀ ਆ ਵੀ ਤੁਹਾਡੇ ਕੁਝ ਪੱਲੇ ਪਵੇ, ਠੀਕ ਹੈ। ਜ਼ਰੂਰੀ ਹੈ ਇਹ ਚੀਜ਼, ਤੁਸੀਂ ਥੋੜੀ ਇਹ ਸਪੋਰਟ ਕਰਿਆ ਕਰੋ ਵੀ ਹਾਂਜੀ ਬਾਈ ਤੁਹਾਨੂੰ ਸਮਝ ਆਉਂਦੀ ਆ ਜਾਂ ਨਹੀਂ ਆਉਂਦੀ ਜਾਂ ਕਿੱਥੋਂ ਨਹੀਂ ਆਉਂਦੀ, ਹਨਾ। ਜੇ ਕਿਸੇ ਭੈਣ ਨੂੰ ਮੈਂ ਤਾਂ ਇਹ ਵੀ ਕਹਿਣਾ ਹੁੰਦਾ ਵੀ ਜ਼ਿਆਦਾ ਦਿੱਕਤ ਆਉਂਦੀ ਆ, ਉਹ ਮੈਨੂੰ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਵੀ ਤੁਸੀਂ ਫੋਨ ਕਰ ਸਕਦੇ ਹੋ, ਕੋਈ ਝਿਜਕਣਾ ਨਹੀਂ ਵੀ ਬਾਈ ਕੀ ਬੋਲੂ ਜਾਂ ਕਿਵੇਂ, ਹਨਾ, ਕੋਈ ਦਿੱਕਤ ਨਹੀਂ। ਆਪਣਾ ਮੇਨ ਚੈਨਲ ਬਣਾਉਣ ਦਾ ਇਹੀ ਮਤਲਬ ਹੈ, ਜਿਹੜੀਆਂ ਸਾਨੂੰ ਦਿੱਕਤਾਂ ਆਈਆਂ ਉਹ ਕਮ ਸੇ ਕਮ ਤੁਹਾਨੂੰ ਤਾਂ ਨਾ ਆਉਣ ਸਿੱਖਣ ਦੇ ਵਿੱਚ, ਹਨਾ। ਘਰੇ ਬਹੁਤ ਵਧੀਆ ਪਲੇਟਫਾਰਮ ਆ, ਆਪਾਂ ਘਰੇ ਬੈਠ ਕੇ ਜਦੋਂ ਆਪਣਾ ਦਿਲ ਕਰਦਾ ਉਦੋਂ ਹੀ YouTube ਖੋਲ ਕੇ ਉਹਨੂੰ ਦੇਖ ਸਕਦੇ ਹਾਂ। ਬਸ ਇੰਨੀ ਕੁ ਜ਼ਰੂਰ ਦੂਜੀਆਂ ਭੈਣਾਂ ਦੀ ਜਾਂ ਭਰਾਵਾਂ ਦੀ ਹੈਲਪ ਕਰਿਆ ਕਰੋ। YouTube ਤੋਂ ਵੀਡੀਓ ਦੇਖ ਕੇ ਜੇ ਤਾਂ ਤੁਹਾਡੇ ਕੋਈ ਗਰੁੱਪ ਬਣੇ, ਮੈਂ ਗਰੁੱਪ ਦੇ ਵਿੱਚ ਵੀਡੀਓ ਪਾ ਦਿਆ ਕਰੋ, ਜਾਂ Facebook ਤੇ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਿਆ ਕਰੋ, ਆਪਣਾ ਫਰਜ਼ ਸਮਝ ਕੇ ਨਾ, ਤਾਂ ਕਿ ਦੂਜੀਆਂ ਵੀ ਆਪਣੀਆਂ ਜਿਹੜੀਆਂ ਭੈਣਾਂ ਕੋਲੇ ਨਹੀਂ ਵੀਡੀਓ ਜਾਂਦੀ ਉਹਨਾਂ ਦਾ ਵਿਚਾਰੀਆਂ ਦਾ ਫਾਇਦਾ ਹੋਵੇ, ਹਨਾ। ਜਿਹਨਾਂ ਨੂੰ ਮਾੜੀ ਮੋਟੀ ਦਿੱਕਤ ਆਉਂਦੀ ਵੀ ਸਲਵਾਰ ਤਾਹਾਂ ਨੂੰ ਚੜ੍ਹਦੀ ਆ ਜਾਂ ਗਲਾ ਪਿੱਛੇ ਨੂੰ ਡਿੱਗਦਾ ਜਾਂ ਮੋਢੇ ਡਿੱਗਦੇ ਆ, ਉਹ ਚੀਜ਼ਾਂ ਆਪਾਂ ਜਦੋਂ ਸ਼ੇਅਰ ਕਰਾਂਗੇ ਕਿਸੇ ਨਾਲ ਫੇਰ ਹੀ ਉਹ ਮਸਲੇ ਦਾ ਹੱਲ ਹੋਊਗਾ, ਹਨਾ। ਹਲ ਹੁਣ ਆਪਾਂ ਇੱਥੋਂ ਇਸ ਤਰ੍ਹਾਂ ਇਹਨੂੰ ਸਕੇਲ ਲਾ ਲੈਣਾ, ਜਿਵੇਂ ਜਿਵੇਂ ਤੁਹਾਡੇ ਕੰਨੀ ਨੂੰ ਆਈ ਹੋਊ ਫੱਟੀ ਉਵੇਂ ਉਵੇਂ ਆਪਾਂ ਨੂੰ ਉੱਪਰ ਨੂੰ ਚੱਕਦੇ ਜਾਣਾ। ਆਹ ਲਓ ਇੱਥੋਂ। ਹੁਣ ਕਈ ਭੈਣਾਂ ਦੇ ਕਮੈਂਟ ਆਉਂਦੇ ਵੀ ਇਹਨਾਂ ਦੇ ਵਿੱਚੋਂ ਸਾਨੂੰ ਨਹੀਂ ਪਤਾ ਲੱਗਦਾ ਕਿਹੜਾ ਪਾਸਾ ਪਿਛਲਾ ਕਿਹੜਾ ਪਾਸਾ ਮੂਹਰਲਾ। ਹੁਣ ਮੈਂ ਤੁਹਾਨੂੰ ਦਿਖਾਊਂਗਾ ਲਾ ਕੇ ਫੱਟੇ। ਆਹ ਜਿਹੜਾ ਆਪਣਾ ਪਾਸਾ ਆ ਗਿਆ ਇੱਥੋਂ ਆਹ, ਠੀਕ ਆ, ਇੱਥੋਂ ਜਿਹੜਾ ਆਪਣਾ ਆਹ ਪਾਸਾ ਆ ਗਿਆ ਇਸ ਤਰ੍ਹਾਂ ਲੱਗ ਜੂਗਾ ਇਹ ਇਸ ਤਰ੍ਹਾਂ, ਠੀਕ ਆ। ਆਹ ਪਾਸਾ ਜਿਹੜਾ ਆ ਗਿਆ ਇਹ ਬਿਲਕੁਲ ਮੂਹਰੇ ਆ ਗਿਆ। ਆਹ ਪਾਸਾ ਜਿਹੜਾ ਅੱਡੀਆਂ ਦੇ ਉੱਪਰ ਸਲਵਾਰ ਡਿੱਗੂਗੀ ਇਹ ਵੱਧ ਗਿਆ, ਇਸ ਤਰ੍ਹਾਂ ਅੱਡੀਆਂ ਦੇ ਉੱਪਰ ਸਲਵਾਰ ਡਿੱਗੂਗੀ ਪੂਰੇ, ਤਾਂ ਕਿ ਅੱਡੀਆਂ ਨੰਗੀਆਂ ਨਹੀਂ ਹੁੰਦੀਆਂ। ਸਲਵਾਰ ਅੱਗਿਓਂ ਬਿਲਕੁਲ ਸਟ੍ਰੇਟ ਰਹੂਗੀ, ਬੈਕ ਤੋਂ ਵਧੀਆ ਪੌੜੀਆਂ ਬਣਨਗੀਆਂ ਸਲਵਾਰ ਦੇ ਤੇ ਅੱਡੀਆਂ ਵੀ ਨਹੀਂ ਨੰਗੀਆਂ ਹੋਣਗੀਆਂ। ਇਹ ਚੀਜ਼ ਜ਼ਰੂਰ ਕਰਨੀ ਆ ਸਾਰੀਆਂ ਭੈਣਾਂ ਨੇ। ਜਿਹੜੀਆਂ ਭੈਣਾਂ ਦੇ ਪੇਟ ਹੈਗਾ ਉਹਨਾਂ ਦੇ ਆਪਾਂ ਜ਼ਿਆਦਾ ਚੱਕਣਾ ਆਹ ਚੀਜ਼, ਉਹਨਾਂ ਦੇ ਢਾਈ ਤਿੰਨ ਵੀ ਰੱਖ ਸਕਦੇ ਹਾਂ, ਹਨਾ। ਹਲੋ ਹੁਣ ਆਪਾਂ ਇਹਨੂੰ ਕੁੰਡੇ ਨੂੰ ਇੱਥੋਂ ਕੱਟ ਦਿਆਂਗੇ ਇਸ ਤਰ੍ਹਾਂ। ਇੱਥੇ ਆ ਕੇ ਆਪਾਂ ਨੇ ਬਸ ਬਾਹਰ ਕੱਢਣਾ ਸ਼ੁਰੂ ਹੋ ਜਾਣਾ। ਆਹ ਜਿਹੜਾ ਕੁੰਡਾ ਆਪਾਂ ਇੱਥੋਂ ਕੈਂਚੀ ਪਾ ਕੇ ਕੱਟ ਦੇਣਾ, ਠੀਕ ਆ। ਇਹ ਚੀਜ਼ ਨਾਲ ਆਹ ਚੀਜ਼ ਦੀ ਲੈਂਥ ਵੱਧ ਜੂਗੀ, ਐਟੋਮੈਟਿਕ ਸਲਵਾਰ ਤੁਹਾਡੀਆਂ ਅੱਡੀਆਂ ਦੇ ਉੱਪਰ ਆ ਕੇ ਡਿੱਗੂਗੀ, ਅੱਡੀਆਂ ਨੰਗੀਆਂ ਨਹੀਂ ਹੋਣਗੀਆਂ, ਸਲਵਾਰ ਅਗਲੇ ਪਾਸੋਂ ਖੜੀ ਖੜੀ ਰਹੂਗੀ, ਹਨਾ। ਸਲਵਾਰ ਵੀ ਆਪਣੀ ਕੱਟੇਗੀ, ਫੱਟੇ ਵੀ ਕੱਟੇਗੀ। ਹੁਣ ਆਪਾਂ ਬੈਲਟ ਉੱਥੋਂ ਕੱਟਾਂਗੇ, ਨਾਲੇ ਤੁਹਾਨੂੰ ਪਤਾ ਲੱਗ ਜੂ ਕਿੰਨਾ ਕੱਪੜਾ ਆਪਣੇ ਕੋਲੇ ਵਧਿਆ ਘਟਿਆ, ਹਨਾ। ਆਹ ਆਪਣੇ ਫੱਟੇ ਇਹਨੂੰ ਵੀ ਸਾਈਡ ਤੇ ਰੱਖ ਦੇਣਾ ਆਪਾਂ, ਕਈ ਵਾਰ ਭੁਲੇਖੇ ਨਾਲ ਕੱਟੇ ਜਾਂਦੇ ਆ ਹਨਾ ਵਿੱਚ।
ਥੋੜੇ ਥੋੜੇ ਕੱਪੜੇ 'ਚ ਕਿਰਸ ਕਰਕੇ ਕੱਢਣ ਦੀ ਕੋਸ਼ਿਸ਼ ਕਰਿਆ ਕਰੋ, ਹਨਾ। ਨਾਲਾ ਹਰ ਇੱਕ ਭੈਣ ਨੂੰ ਮੈਂ ਕਹਿਣਾ ਨੂੰ ਜ਼ਰੂਰ ਨਾਲ ਦਾ ਪਾ ਕੇ ਦਿਆ ਕਰੋ ਗਾਹਕਾਂ ਨੂੰ। ਲਓ ਜੀ, ਆਪਾਂ ਛੇ ਇੰਚ ਫੀਤਾ ਕੱਢਦੇ ਹੁੰਦੇ ਆ, ਪਰ ਫਿਰ ਵੀ ਮੈਂ ਥੋੜਾ ਜਿਹਾ ਵੱਧ ਰੱਖਦਾ ਹੁੰਦਾ ਬੈਲਟ ਨੂੰ ਚੌੜੀ। ਆਹ ਸਿੱਧੇ ਨਾਲ ਆਪਾਂ ਸਿੱਧਾ ਮਿਲਾ ਲਿਆ ਇੱਥੋਂ, ਇਹ ਇਸ ਤਰ੍ਹਾਂ, ਠੀਕ ਆ। ਲਓ ਜੀ, ਹੁਣ ਬੈਲਟ ਕਿੰਨੀ ਹੈ ਇਹਨਾਂ ਦੀ? ਸਾਢੇ ਤੇਈ। ਆਪਾਂ ਕਿੰਨੀ ਰੱਖਾਂਗੇ? ਸਾਢੇ ਚੌਵੀ ਇੰਚ, ਇੱਕ ਇੰਚ ਵੱਧ, ਠੀਕ ਆ। ਆਹ ਨਿਸ਼ਾਨ ਹੋ ਗਿਆ ਆਪਣਾ। ਹੁਣ ਆਪਣਾ ਇੱਕ ਨਿਸ਼ਾਨ ਹੋ ਗਿਆ ਬੈਲਟ ਚੌੜੀ ਦਾ, ਸਵਾ ਛੇ ਇੰਚ ਆਪਾਂ ਬੈਲਟ ਚੌੜੀ ਰੱਖ ਸਕਦੇ ਹਾਂ, ਠੀਕ ਆ। ਇੱਥੋਂ ਵੀ ਸਵਾ ਛੇ ਰੱਖਾਂਗੇ। ਨਿਸ਼ਾਨ ਭਾਵੇਂ ਪੰਜ ਥਾਂ ਲਾ ਲਿਆ ਕਰੋ, ਪਰ ਇਹ ਨਾ ਹੋਵੇ ਕਿਤੋਂ ਵੱਧ ਗਿਆ ਕਿਤੋਂ ਘੱਟ ਗਿਆ। ਇਹ ਚੀਜ਼ ਦਾ ਭੈਣਾਂ ਨੇ ਜ਼ਰੂਰ ਧਿਆਨ ਰੱਖਣਾ ਵੀ ਪੂਰੀ ਫੁੱਲ ਜਿੰਨਾ ਵੀ ਆਪਾਂ ਕੋਸ਼ਿਸ਼ ਕਰਿਆ ਕਰੋ, ਜਿੰਨੀ ਸਫਾਈ ਦੇਵਾਂਗੇ। ਇਹ ਨਹੀਂ ਹੈ ਵੀ ਅੱਜ ਆਪਾਂ ਨੂੰ ਕੋਈ ਸੌ ਡੇਢ ਸੌ ਸਿਲਾਈ ਦਿੰਦਾ, ਕੋਈ ਗੱਲ ਨਹੀਂ, ਜਦੋਂ ਆਪਣਾ ਟਾਈਮ ਆ ਗਿਆ ਉਦੋਂ ਆਪਾਂ ਨੂੰ ਵੀ ਅਗਲਾ ਛੇ ਸੌ ਸਮਾਈ ਦਊਗਾ ਸਿੰਪਲ ਸੂਟ ਦੀ। ਪਰ ਆਪਣਾ ਕੀ ਫਰਜ਼ ਬਣਦਾ, ਵਧੀਆ ਕੰਮ ਨੂੰ ਢੰਗ ਨਾਲ ਕਰੋ, ਉਹਨੂੰ ਇੰਟਰਲੋਕ ਵੀ ਮਾਰ ਕੇ ਦਿਓ। ਜੇ ਕੋਈ ਤੁਹਾਨੂੰ ਅੱਜ ਡੇਢ ਸੌ ਦੇ ਰਿਹਾ, ਆਪਾਂ ਨੂੰ ਕੋਈ ਦਿੱਕਤ ਨਹੀਂ। ਜਦੋਂ ਤੁਸੀਂ ਉਹਨਾਂ ਨੂੰ ਮਨਾ ਕਰਤਾ ਨਾ, ਜਦੋਂ ਉਹ ਮਜਬੂਰ ਹੋ ਕੇ ਤੁਹਾਡੇ ਤੋਂ ਕੰਮ ਕਰਾਉਣ ਵਾਸਤੇ, ਉਦੋਂ ਤੁਸੀਂ ਜਦੋਂ ਛੇ ਸੌ ਵੀ ਕਹਿਤਾ, ਤੁਹਾਨੂੰ ਉਹ ਛੇ ਸੌ ਵੀ ਦੇ ਕੇ ਜਾਣਗੇ। ਇਸ ਚੀਜ਼ ਦੀ ਮੈਂ ਗਾਰੰਟੀ ਦੇ ਸਕਦਾ, ਕਿਉਂਕਿ ਜਦੋਂ ਤੁਹਾਡਾ ਕੰਮ ਕਿਸੇ ਦੇ ਪਸੰਦ ਆਉਂਦਾ, ਫਿਰ ਉਹ ਇੱਕ ਵਾਰੀ ਗਾਹਕ ਤੁਹਾਡੇ ਨਾਲ ਗੁੱਸੇ ਹੋ ਕੇ ਜ਼ਰੂਰ ਜਾਊਗਾ, ਫਿਰ ਤੁਹਾਡੇ ਕੋਲ ਹੀ ਵਾਪਸ ਆਊਗਾ। ਜਿਹੜੀ ਚੀਜ਼ ਤੁਸੀਂ ਉਹਨਾਂ ਨੂੰ ਸੌ ਡੇਢ ਸੌ 'ਚ ਕਰਕੇ ਦੇਤੀ, ਉਹ ਬਾਹਰੋਂ ਭਾਲਣਗੇ ਉਹੀ ਚੀਜ਼, ਨਾ ਹੀ ਤਾਂ ਉਹਨਾਂ ਦੀ ਫਿਟਿੰਗ ਪਸੰਦ ਆਵੇ, ਹਨਾ, ਤੇ ਨਾ ਹੀ ਤੁਹਾਡੇ ਵਾਲਾ ਹੱਥ ਕਿਸੇ ਤੋਂ ਉਹਨਾਂ ਨੂੰ ਮਿਲੇ। ਜਿੰਨੀ ਤੁਸੀਂ ਸਹੂਲਤ ਦਿਓਗੇ ਅਗਲੇ ਨੂੰ, ਉਹ ਫਿਰ ਤੁਹਾਡੇ ਤੋਂ ਮਜਬੂਰ ਹੋ ਜੂ ਕੰਮ ਕਰਾਉਣ ਵਾਸਤੇ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਕਰੋ ਵੀ ਅੱਜ ਆਪਾਂ ਉਹਨੂੰ ਪੂਰੀ ਸਹੂਲਤ ਦੇ ਦਿਆ ਕਰੋ, ਠੀਕ ਆ। ਭਾਵੇਂ ਆਪਾਂ ਨੂੰ ਥੋੜੇ ਪੈਸੇ ਬਚਣ, ਕਿਵੇਂ ਕਰੋ, ਇੰਟਰਲੋਕ ਲਾਜ਼ਮੀ ਮਾਰ ਕੇ ਦਿਆ ਕਰੋ। ਵਧੀਆ ਪ੍ਰੈਸ ਸ਼ੌਂਕ ਨਾਲ ਕਰਿਆ ਕਰੋ ਸੂਟ ਨੂੰ। ਅੱਧਾ ਵਾਲਾ ਕੰਮ ਤਾਂ ਪ੍ਰੈਸ ਦਾ ਹੀ ਹੁੰਦਾ। ਜਦੋਂ ਆਪਾਂ ਕੀ ਕਰਦੇ ਆ, ਕਈ ਭੈਣਾਂ ਸੂਟ ਬਣਾਤਾ, ਉਹਨੂੰ ਪ੍ਰੈਸ ਨਹੀਂ ਕਰਕੇ ਦਿੰਦੀਆਂ, ਨਹੀਂ ਇੰਟਰਲੋਕ ਮਾਰ ਕੇ। ਇਹ ਚੀਜ਼ ਦਾ ਪੂਰਾ ਹੀ ਫਰਕ ਪੈਂਦਾ ਸੂਟ ਦੀ ਫਿਟਿੰਗ ਤੇ, ਜਦੋਂ ਆਪਾਂ ਕਿਸੇ ਵੀ ਚੀਜ਼ ਤੇ ਧਿਆਨ ਦੇ ਨਾਲ ਨਹੀਂ ਪ੍ਰੈਸ ਮਾਰਦੇ, ਹਨਾ। ਜੇ ਕਿਸੇ ਭੈਣ ਨੂੰ ਲੇਡੀ ਸੂਟ ਪ੍ਰੈਸ ਕਰਨ ਦੇ ਵਿੱਚ ਦਿੱਕਤ ਆਉਂਦੀ ਆ, ਉਹ ਮੈਨੂੰ ਜ਼ਰੂਰ ਕਮੈਂਟ ਕਰਨ, ਹਨਾ। ਜਾਂ ਕੁੜਤੇ ਪਜਾਮੇ ਪ੍ਰੈਸ ਕਰਨ ਦੇ ਵਿੱਚ ਦਿੱਕਤ ਆਉਂਦੀ ਆ, ਆਪਾਂ ਰੂਟੀਨ ਦੇ ਵਿੱਚ ਅਸੀਂ ਕੁੜਤੇ ਪਜਾਮੇ ਪ੍ਰੈਸ ਕਰਦੇ ਆ, ਸਾਡਾ ਕੋਈ ਜ਼ੋਰ ਨਹੀਂ ਲੱਗਣਾ। ਮੈਂ ਇੱਕ ਵੀਡੀਓ ਪ੍ਰੈਸ ਦੀ ਪਾ ਦੂੰ ਤਾਂ ਕਿ ਕਿਸੇ ਭੈਣ ਦਾ ਜਾਂ ਭਰਾ ਦਾ ਫਾਇਦਾ ਹੋ ਜਾਊਗਾ ਜੇ ਤੁਸੀਂ ਕਮੈਂਟ ਕਰੋਗੇ, ਹਨਾ, ਵੀ ਸਾਨੂੰ ਪ੍ਰੈਸ ਨਹੀਂ ਕਰਨੀ ਆਉਂਦੀ। ਬਈ ਇਹ 'ਚ ਕੋਈ ਸੰਗਣ ਵਾਲੀ ਗੱਲ ਨਹੀਂ, ਹਨਾ। ਜ਼ਰੂਰ ਕਮੈਂਟ ਕਰਿਆ ਕਰੋ, ਕਿਉਂਕਿ ਸਾਰੀ ਡਿੱਗ ਡਿੱਗ ਕੇ ਸਵਾਰ ਹੁੰਦੇ। ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ ਵੀ ਪੁੱਛੇ ਦੱਸੇ ਬਿਨਾਂ ਕਿਸੇ ਚੀਜ਼ ਦਾ ਨਹੀਂ ਪਤਾ ਲੱਗਦਾ ਕਿੱਥੇ ਪ੍ਰੈਸ ਮਾਰਨੀ ਆ, ਕਿਹੜੀ ਸਿਉਂ ਨੂੰ ਕਿੰਨਾ ਖਿੱਚ ਕੇ ਪ੍ਰੈਸ ਮਾਰਨੀ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਣਾ। ਬਾਕੀ ਕਈ ਭੈਣਾਂ ਦੇ ਕਮੈਂਟ ਆ ਰਹੇ ਸੀ ਵੀ ਪਲਾਜੋ ਦੀ ਕਟਾਈ ਦੱਸੋ। ਜਦੋਂ ਮੇਰੇ ਕੋਲੇ ਕੋਈ ਪਲਾਜੋ ਆਊਗਾ, ਉਹਦੀ ਮੈਂ ਕਟਾਈ ਪਾ ਦੂੰਗਾ। ਬਾਕੀ ਜਿਹੜੇ ਆਪਾਂ ਪਜਾਮੇ ਰੂਟੀਨ ਦੇ ਵਿੱਚ ਮੈਂ ਕੱਟਦਾ ਹੁੰਦਾ, ਸੇਮ ਹੀ ਕਟਾਈ ਤੁਸੀਂ ਭੈਣੋ ਕੱਟ ਸਕਦੇ ਹੋ, ਸੇਮ ਹੀ ਕਟਾਈ ਹੁੰਦੀ ਹੈ ਪਲਾਜੋ ਦੀ। ਫਿਰ ਵੀ ਤੁਸੀਂ ਇੱਕ ਵਾਰੀ ਆਪਣਾ ਨਾਪ ਮੈਨੂੰ ਸੈਂਡ ਕਰ ਦਿਓ। ਜੇ ਕਿਸੇ ਭੈਣ ਨੇ ਪਲਾਜੋ ਆਪਦਾ ਕੱਟਣਾ, ਮੈਂ ਉਸ ਸੇਮ ਕਾਟ ਆਪੇ ਕਿਸੇ ਨਾ ਕਿਸੇ ਚੀਜ਼ ਤੇ ਕੱਟ ਕੇ ਦਿਖਾ ਦੂੰਗਾ, ਜਿਹੜੀਆਂ ਭੈਣਾਂ ਨੂੰ ਪਲਾਜੋ ਕੱਟਣ ਦੇ ਵਿੱਚ ਦਿੱਕਤ ਆਉਂਦੀ ਹੈ। ਅੱਜ ਜਿਹੜਾ ਆਪਣਾ ਟੌਪਿਕ ਸੀਗਾ, ਉਹ ਪਟਿਆਲਾ ਸ਼ਾਹੀ ਸਲਵਾਰ ਦਾ ਸੀਗਾ। ਕੁਦਰਤੀ ਆਪਣੇ ਕੋਲੇ ਚਲੋ ਘੱਟ ਕੱਪੜਾ ਆ ਗਿਆ, ਆਪਾਂ ਉਸ ਦੀ ਘੱਟ ਕੱਪੜੇ ਵਿੱਚ ਵੀ ਵਧੀਆ ਢੰਗ ਦੇ ਨਾਲ ਸਲਵਾਰ ਮੈਂ ਤੁਹਾਨੂੰ ਕੱਟ ਕੇ ਦਿਖਾਤੀ, ਹਨਾ।
ਤੇ ਜਿਹੜਾ ਮੇਰੇ ਕੋਲੇ ਕੱਪੜਾ ਬਚਿਆ, ਆਹ ਦੇਖੋ, ਆਹ ਕੱਪੜਾ ਬਚ ਗਿਆ। ਆਪਾਂ ਇਹਦਾ ਕੀ ਕਰਾਂਗੇ? ਪੂਰਾ ਸੰਜਮਣਾ ਤਰੀਕੇ ਨਾਲ ਵਰਤਾਂਗੇ। ਇਹਦੇ ਵਿੱਚੋਂ ਆਪਾਂ ਇਹਦਾ ਨਾਲਾ ਪਾਵਾਂਗੇ। ਆਹ ਜਿਹੜਾ ਕੱਪੜਾ ਬਚ ਗਿਆ, ਦੇਖੋ, ਇਹਦੇ ਵਿੱਚ ਜੋੜ ਲਾ ਕੇ ਇਹਨੂੰ ਪੌਂਚਿਆਂ ਦੇ ਹੇਠਾਂ ਲਾ ਦੇਣਾ। ਠੀਕ ਆ, ਸਿੰਪਲ ਪੌਂਚੇ ਵਧੀਆ, ਸਾਰਾ ਖਰਚਾ ਪੂਰਾ ਆ ਜਾਊਗਾ। ਯਾਨੀ ਇਹ ਨਾ ਬਹਾਨੇ ਮਾਰਿਆ ਕਰੋ ਗਾਹਕ ਨੂੰ ਵੀ ਕੱਪੜਾ ਨਹੀਂ ਬਚਿਆ, ਮੈਂ ਤਾਈਓ ਨਾਲਾ ਨਹੀਂ ਪਾਇਆ, ਹਨਾ। ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ ਭੈਣ ਬਣ ਕੇ, ਨਾਲਾ ਲਾਜ਼ਮੀ ਪਾਇਆ ਕਰੋ। ਠੀਕ ਆ, ਥੋੜੀ ਥੋੜੀ ਆਪਦੀ ਪੂੰਜੀ ਜੋੜ ਕੇ ਇੰਟਰਲੌਕ ਜ਼ਰੂਰ ਬਣਾਓ, ਜਿਹੜੀਆਂ ਮੇਰੀਆਂ ਭੈਣਾਂ ਸ਼ੌਂਕ ਰੱਖਦੀਆਂ ਕੰਮ ਕਰਨ ਦਾ, ਹਨਾ, ਵੀ ਕੰਮ ਨੂੰ ਅੱਗੇ ਵਧਾਉਣਾ ਚਾਹੁੰਦੀ। ਥੋੜੀ ਜਿਹੀ ਆਪਾਂ ਗਾਹਕ ਨੂੰ ਸਹੂਲਤ ਜਦੋਂ ਦੇਵਾਂਗੇ, ਫੇਰ ਹੀ ਕੰਮ ਅੱਗੇ ਵਧੂਗਾ। ਠੀਕ ਆ, ਜੇ ਕਿਸੇ ਭੈਣ ਨੂੰ ਕੋਈ ਹੋਰ ਚੀਜ਼ ਦੀ ਸਮੱਸਿਆ ਆਉਂਦੀ ਆ, ਉਹ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਥੋੜੀ ਜਾਣਕਾਰੀ ਆਪਦੀ ਸ਼ੇਅਰ ਕਰਿਆ ਕਰੋ, ਤਾਂ ਕਿ ਮੈਂ ਉਸ ਟੌਪਿਕ ਤੇ ਵੀਡੀਓ ਬਣਾ ਸਕਾਂ, ਹਨਾ। ਜਾਂ ਕਿਸੇ ਭੈਣ ਨੂੰ ਮਸ਼ੀਨ ਦਾ ਨਹੀਂ ਪਤਾ ਵੀ ਕਿੱਥੋਂ ਕਿੱਥੋਂ ਖੋਲ ਕੇ ਕਿੱਥੋਂ ਕਿੱਥੋਂ ਸਾਫ਼ ਕਰਨੀ ਆ, ਕਿੱਥੇ ਕਿੱਥੇ ਆਪਾਂ ਮਗਲੈਲ ਲਾਉਣਾ, ਕਿੱਥੇ ਕਿੱਥੇ ਤੇਲ ਲਾਉਣਾ ਮਸ਼ੀਨ ਵਾਲਾ, ਹਨਾ। ਉਹ ਚੀਜ਼ਾਂ ਜਦੋਂ ਤੁਸੀਂ ਸ਼ੇਅਰ ਕਰੋਗੇ ਫੇਰ ਹੀ ਮੈਨੂੰ ਪਤਾ ਲੱਗੂ। ਜਦੋਂ ਤੁਸੀਂ ਸ਼ੇਅਰ ਕਰੋਗੇ, ਨਾਲ ਚਾਰ ਭੈਣਾਂ ਦਾ ਹੋਰ ਵੀ ਫਾਇਦਾ ਹੋ ਜਾਊਗਾ, ਹਨਾ। ਮੈਂ ਤਾਂ ਇੰਨੀ ਸੇਵਾ ਕਰ ਸਕਦਾ ਵੀ ਤੁਹਾਡੇ ਆਪਦੇ ਟਾਈਮ ਚੋਂ ਟਾਈਮ ਕੱਢ ਕੇ ਜਿਵੇਂ ਤੁਸੀਂ ਕਹੋਗੇ ਉਵੇਂ ਦੀ ਵੀਡੀਓ ਬਣਾ ਦੂੰਗਾ, ਹਨਾ। ਤਾਂ ਮਿਲਦੇ ਹਾਂ ਆਪਾਂ ਜਲਦੀ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।